ਇਹ ਦੇਖੋ, ਸੈੱਲ ਜਿਹੜੇ ਘਟ ਜਾਂਦੇ ਨੇ, ਪਲੇਟਲੈਟਸ ਘਟਦੇ ਨੇ।
ਹੂੰ
ਸਭ ਤੋਂ ਪਹਿਲਾਂ ਪਲੇਟਲੈਟਸ ਤੇ ਇਹ ਕੰਮ ਜਿਹੜੀ ਆ ਘੰਟਿਆਂ ਦਿਨਾਂ ਦੇ ਵਿੱਚ ਨਹੀਂ, ਘੰਟਿਆਂ ਦੇ ਵਿੱਚ ਕੰਮ ਕਰਦੀ ਆ, ਰਿਜ਼ਲਟ ਘੰਟਿਆਂ ਦੇ ਵਿੱਚ ਦਿੰਦੀ ਆ।
ਠੀਕ ਹੈ। ਹੂੰ
ਟਾਈਫਾਇਡ ਦੀ ਤਾਂ ਇਲਾਜ ਹੀ ਇੱਕ ਗੋਲੀ ਦਿੰਦੇ ਹਾਂ ਅਸੀਂ, ਕਦੇ ਦੂਜੀ ਗੋਲੀ ਦਿੱਤੀ ਹੋਣੀ ਆ।
ਕੀ ਬਾਤ ਹੈ ਜੀ।
ਸਾਢੇ ਤਿੰਨ ਸਾਲ ਦੀ ਹੈ ਜੀ ਬੱਚੀ। ਇਹ ਤਾਂ ਲੱਤਾਂ ਦੀ ਪ੍ਰੋਬਲਮ ਸੀ ਤੁਰਨ 'ਚ।
ਠੀਕ ਹੈ, ਠੀਕ ਹੈ, ਹਾਂ, ਠੀਕ ਹੈ।
ਹਾਂਜੀ, ਜਦੋਂ ਮੈਂ ਇਹਨਾਂ ਕੋਲ ਆਇਆ ਮੈਨੂੰ ਤਿੰਨ ਹਫ਼ਤੇ ਹੋ ਗਏ ਜੀ। ਹੁਣ ਬਾਬੇ ਦੀ ਕਿਰਪਾ ਨਾਲ, ਮਾਲਕ ਨਾਲ, ਇਹਨਾਂ ਦੀ ਡਾਕਟਰ ਸਾਹਿਬ ਦੀ ਕਿਰਪਾ ਨਾਲ ਜਾਣੀ ਕੁਛ ਵੀਹ ਕੁ ਪੈਸੇ ਫਰਕ ਪੈ ਗਿਆ ਜੀ।
ਮਤਲਬ ਇੰਪਰੂਵਮੈਂਟ ਵੀਹ ਪਰਸੈਂਟ ਹੋ ਗਈ ਹੈ, ਬਹੁਤ ਵੱਡੀ ਗੱਲ ਹੈ ਇਹ।
ਹਾਂਜੀ, ਹੋ ਗਿਆ ਜੀ। ਹਾਂਜੀ ਹਾਂਜੀ।
ਜਿੰਨੀਆਂ ਵੀ ਅੰਗਰੇਜ਼ੀ ਦਵਾਈਆਂ ਦਾ ਅਸਰ ਆ, ਪੀਲੀਆ ਹੋਵੇ, ਪੇਟ ਸਾਫ਼ ਨਹੀਂ ਹੁੰਦਾ ਹੈਗਾ, ਪੇਟ 'ਚ ਕੋਈ ਪ੍ਰੋਬਲਮ, ਜਿਗਰ ਦੀ ਕੋਈ ਪ੍ਰੋਬਲਮ ਹੈਗਾ, ਸੋਜ ਹੋ ਗਈ ਆਰਾ ਵਗੈਰਾ, ਇਹ ਸਾਰੇ ਉਹਦੀ ਡੀਟੌਕਸੀਫਾਈ ਕਰ ਦਿੰਦੀ ਆ।
ਹੂੰ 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 ਹੂੰ
ਬਲੋਕੇਜ ਦੇ ਤਾਂ ਸਾਡੇ ਕੋਲ ਬਹੁਤ ਕੇਸ ਨੇ ਜਿਹੜੇ ਹਾਰਟ ਬਲੋਕੇਜ ਆ ਜਾਂਦੀ ਆ, ਕੋਲੈਸਟਰੋਲ ਵੱਧ ਗਿਆ ਜਾਂ ਹਾਰਟ ਦਾ ਸਮਝ ਲਓ ਵੀ ਇਹ ਕਹਿੰਦੇ ਵੀ ਡਾਕਟਰ ਕਹੂਗਾ ਵੀ ਹੁਣੇ ਆਪਰੇਸ਼ਨ ਕਰਨਾ, ਸਾਨੂੰ ਸਿਰਫ ਹਫਤਾ ਇੱਕ ਦੇ ਦਿਓ, ਬਸ ਉਹ ਆਪਰੇਸ਼ਨ ਤੋਂ ਵਾਪਸੀ ਆ।
ਠੀਕ ਹੈ, ਕੋਲੇਸਟ੍ਰੋਲ ਵੱਧ ਜਾਂਦਾ ਜਾਂ ਫੈਟ।
ਮੈਨੂੰ ਇਹ ਮਹਿਸੂਸ ਹੋ ਰਿਹਾ ਜੀ, ਮਤਲਬ ਜਿਹੜਾ ਦਰਦ ਸੀ ਮੇਰਾ ਅਤੇ ਉਹ ਵੀਹ ਕੁ ਪਰਸੈਂਟ ਸਹੀ ਆ।
ਹੂੰ ਪਹਿਲੀ ਵਾਰ ਚ ਅੱਜ ਹੈ।
ਹਾਂ, ਪਹਿਲੀ ਵਾਰ 'ਚ ਹੀ ਹੈ ਜੀ।
ਠੀਕ ਹੈ, ਵਾਹ ਜੀ ਵਾਹ।
ਮਤਲਬ ਮੈਂ ਸਵੇਰੇ ਨਾ ਇੱਦਾਂ ਝੁਕ ਨਹੀਂ ਸਕਦਾ ਸੀ, ਹੁਣ ਮੈਂ ਦੇਖੋ ਇੱਥੇ ਤੱਕ ਝੁਕ ਲੈਂਦਾ ਜੀ।
ਹੂੰ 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 ਠੀਕ ਹੈ,
ਇਹਨਾਂ ਦੇ ਮਣਕੇ ਜਿਹੜੇ ਉੱਚੇ ਨੀਵੇਂ ਹੋਏ ਸੀ, ਉਹ ਬਸ ਹੁਣ ਤੁਹਾਡੇ ਸਾਹਮਣੇ ਕਰਿਆ, ਉਦੋਂ ਬਰਾਬਰ ਹੋ ਗਏ।
ਠੀਕ ਹੈ ਜੀ। ਹਜੇ ਪਹਿਲੀ ਵਾਰ ਜੀ ਵੀਹ ਪਰਸੈਂਟ ਦਾ ਦੱਸਦੇ ਪਏ, ਕਹਿੰਦੇ ਇੰਪਰੂਵਮੈਂਟ ਹੋ ਰਹੀ ਹੈ।
ਪਹਿਲੀ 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 ਵਾਰੀ, ਠੀਕ ਹੈ ਨਾ। ਜਦੋਂ ਆਪਾਂ ਫਾਸਟ ਫੂਡ ਵਾਲੇ ਪਾਸੇ ਚਲੇ ਗਏ, ਉਹਨਾਂ ਦੀ ਅੱਜ ਕੱਲ੍ਹ ਦੀ ਮੇਰੇ ਖਿਆਲ ਪਨੀਰੀ ਜਿਹੜੀ ਹੈ ਨਾ ਸੱਤਰ ਪਰਸੈਂਟ ਡੈੱਡ ਹੋ ਚੁੱਕੀ ਆ।
ਹੂੰ ਇਨਫਰਟਾਈਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਹਾਂ ਇਨਫਰਟਾਈਲ ਹੋ ਜਾਂਦਾ, ਬਿਲਕੁਲ ਠੀਕ ਹੈ।
ਸੈਕਸੁਅਲ ਪਾਵਰ, ਠੀਕ ਆ, ਉਹ ਉਹ ਸੱਤਰ ਪਰਸੈਂਟ ਇੰਨੀ ਡੈੱਡ ਹੋ ਚੁੱਕੀ ਕਿ ਬੱਚੇ ਬਣ ਪੈਦਾ ਕਰਨ ਦੇ ਲਾਇਕ ਨਹੀਂ ਰਹੇ।
ਇਹ ਵੀ ਗੱਲ ਬਹੁਤ ਵੱਡਾ ਪੁਆਇੰਟ ਹੈ ਜੀ, ਸਮਝਣਾ ਪੁਆਇੰਟ ਹੈ। ਹੂੰ ਮਤਲਬ ਸਪਰਮ ਕਾਊਂਟ ਜਿਹੜਾ ਹੁੰਦਾ ਉਹ ਚ ਕਮੀ ਆਈ ਪਈ ਹੈ।
ਸਪਰਮ ਕਾਊਂਟ ਘੱਟ ਜਾਂਦੇ ਘੱਟ ਜਾਂਦੇ ਆ, ਬਿਲਕੁਲ ਘੱਟਦੇ ਨੇ।
ਠੀਕ ਹੈ, ਠੀਕ ਹੈ।
ਉਹਦੇ ਵਾਸਤੇ ਸਾਡੇ ਕੋਲ ਕੈਪਸੂਲ ਨੇ, ਸਮਝ ਲਓ ਵੀ ਤੀਹ ਸਾਲ ਤੋਂ ਲੈ ਕੇ ਅੱਸੀ ਸਾਲ ਤੱਕ ਵੀ ਖਾਣ ਵਾਲੇ ਆ।
ਹੂੰ ਠੀਕ ਹੈ ਜੀ। ਕਿਵੇਂ ਮਹਿਸੂਸ ਕਰ ਰਹੇ ਹੋ ਹੁਣ?
ਹਾਂ, ਕਾਫੀ ਮਤਲਬ ਰਿਲੈਕਸ ਮਹਿਸੂਸ ਕਰ ਰਿਹਾ।
ਹਜੇ ਪਹਿਲੀ ਵਾਰ ਆਏ ਹੋ ਅੱਜ?
ਪਹਿਲੀ ਵਾਰ, ਪਹਿਲੀ ਵਾਰ।
ਪਹਿਲੀ ਵਾਰ ਚ ਰਿਲੈਕਸ ਮਹਿਸੂਸ ਹੋਣ ਲੱਗ ਗਿਆ ਹੈ, ਤਾਂ ਚਿਹਰੇ ਖੁਸ਼ੀ ਦੱਸਦੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਖੁਸ਼ੀ ਹੋਈ, ਹਾਂਜੀ ਹਾਂਜੀ।
ਕੀ ਬਾਤ। ਠੀਕ
ਇਹ ਤਾਂ ਹੁਣ ਡੇਢ ਸਾਲ, ਦੋ ਤਿੰਨ ਸਾਲ ਤੋਂ ਹੋ ਗਈ।
ਠੀਕ ਹੈ। ਹੁੰਦਾ ਕੀ ਸਵੈਲਿੰਗ ਹੁੰਦੀ, ਕੀ ਹੁੰਦਾ?
ਨਹੀਂ, ਗੋਡਾ ਘਸ ਗਿਆ ਸੀਗਾ, ਤੁਰਿਆ ਤੁਰਿਆ ਨਹੀਂ ਸੀ ਜਾਂਦਾ ਮੇਰੇ ਕੋਲ।
ਅੱਛਾ ਅੱਛਾ।
ਸਟਿਕ ਲੈ ਕੇ ਤੁਰਦੀ ਸੀ।
ਹੁਣ ਇੱਥੇ ਕਿੰਨੀ ਵਾਰ ਆਏ ਹੋ?
ਇਹ ਦਵਾਈ ਚੱਲਦੀ ਨੂੰ ਮੈਨੂੰ ਹੋ ਗਿਆ ਸੱਤ ਅੱਠ ਮਹੀਨੇ ਦਵਾਈ ਖਾਂਦੇ।
ਠੀਕ ਹੈ। ਤੇ ਕਿੱਦਾਂ ਮਹਿਸੂਸ ਕਰ ਰਹੇ ਹੋ ਪਹਿਲਾਂ ਨਾਲੋਂ?
ਠੀਕ ਆ ਬਹੁਤ, ਹੁਣ ਤਾਂ ਕੋਈ ਸਟਿਕ ਨਹੀਂ ਫੜਦੀ।
ਬਲੋਕੇਜ ਵਾਸਤੇ ਸਾਡੇ ਕੋਲ ਇਹ ਡਰੋਪ ਨੇ, ਖਾਲੀ ਪੇਟ ਦੋ ਢੱਕਣ ਪੀਣੇ ਨੇ, ਦੋ ਢੱਕਣ ਪਾਣੀ ਦੇ ਪਾਉਣੇ ਆ, ਅੱਧਾ ਘੰਟਾ ਕੁਛ ਨਹੀਂ ਖਾਣਾ ਪੀਣਾ ਇਹ ਤੋਂ ਬਾਅਦ, ਤੇ ਨਾਲ ਦੋ ਕੈਪਸੂਲ ਦੇ ਦਿਓ।
ਹੂੰ ਠੀਕ ਹੈ। ਹੂੰ ਠੀਕ ਹੈ ਜੀ। ਹੂੰ
ਪੰਦਰਾਂ ਦਿਨ ਤੋਂ ਬਾਅਦ ਆਪਰੇਸ਼ਨ ਨਹੀਂ ਹੁੰਦਾ।
ਕਿਆ ਬਾਤ। ਉਹਨੂੰ ਪ੍ਰੈਸ਼ਰ ਵਾਲੀ ਉਹਨਾਂ ਤੋਂ ਕੱਢ ਕੇ ਸਾਰਾ ਕੋਲੇਸਟ੍ਰੋਲ ਸਾਈਡ ਤੇ ਮਾਰਨਾ।
ਹਾਂ, ਉਹ ਸਾਫ਼ ਹੋ ਜਾਣਾ। ਤਿੰਨ ਮਹੀਨੇ ਤੋਂ ਬਾਅਦ ਉਹਨੂੰ ਕੋਈ ਚੈੱਕ ਕਰਾ ਲਿਓ, ਜਿਹਦਾ ਨੱਬੇ ਪਚਾਨਵੇਂ ਪਰਸੈਂਟ ਹਾਰਟ ਬਲੋਕ ਜਾਂ ਤਿੰਨ ਮਹੀਨੇ ਦਵਾਈ ਖਾ ਲਵੇ, ਉਹ ਮੇਰਾ ਖਿਆਲ ਆ ਵੀ ਪੱਚੀ ਪੈਸੇ ਰਹਿ ਜੂਗਾ।
ਹੂੰ ਬੜੀ ਵੱਡੀ ਗੱਲ ਕਹਿ ਰਹੇ ਹੋ, ਦੇਖ ਕੇ ਲੋਕ ਆਉਣੇ ਬਹੁਤ ਨੇ।
ਦੇਖੋ, ਜਨਮ ਤੋਂ ਬੱਚੇ ਜਿਹੜੇ ਵਿਕਲਾਂਗ ਹੁੰਦੇ ਨੇ, ਹੱਥ ਪੈਰ ਨਹੀਂ ਚੱਕਦੇ, ਗਰਦਨ ਨਹੀਂ ਚੱਕਦੇ, ਬਿਲਕੁਲ ਲੁਟਕਦੀਆਂ ਰਹਿੰਦੀਆਂ ਨੇ।
ਹਾਂ। ਹੂੰ ਹੂੰ ਹੂੰ
ਤੁਸੀਂ ਚਾਰ ਹਫ਼ਤੇ ਤਿੰਨ ਹਫ਼ਤੇ ਲਿਆ ਕੇ ਤੁਸੀਂ ਤੇਲ ਲਾ ਕੇ ਇੱਥੇ ਸਾਡੇ ਪੁਆਇੰਟ ਲੱਗਦੇ ਨੇ ਆ, ਹਰੇਕ ਹਫ਼ਤੇ ਲਵਾਇਆ ਕਰੋ, ਕਿਸੇ ਨੂੰ ਵੀ ਪ੍ਰੋਬਲਮ ਆਉਂਦੀ ਆ।
ਹੂੰ ਹੂੰ
ਤੀਜੇ ਚੌਥੇ ਹਫ਼ਤੇ ਬੱਚਾ ਗਰਦਨ ਚੱਕੂਗਾ।
ਕੁਦਰਤ ਨੂੰ ਤੁਹਾਡੀ ਸਿਹਤ ਦੀ ਰਾਖੀ ਕਰਨ ਦਿਓ। ਜੀ ਹਾਂ, ਸ਼ਾਇਦ ਇਸੀ ਸੋਚ ਨਾਲ ਸੇਵਾ ਨਿਭਾ ਰਹੇ ਨੇ ਵੈਦ ਸਰਦਾਰ ਬਲਬੀਰ ਸਿੰਘ ਜੀ। ਜੀ ਹਾਂ, ਆਯੁਰਵੈਦਿਕ ਸਰਬ ਰੋਗ ਇੱਕ ਅਜਿਹਾ ਸੈਂਟਰ ਜਿੱਥੇ ਹਰ ਤਰ੍ਹਾਂ ਦੇ ਸਰੀਰ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦੀ ਮਾਸਪੇਸ਼ੀਆਂ ਨੂੰ ਲੈ ਕੇ, ਜੋੜਾਂ ਦੇ ਦਰਦ ਹੋਣ ਜਾਂ ਕੋਈ ਵੀ ਤਕਲੀਫ ਹੋਵੇ, ਕਮਰ, ਡਿਸਕ, ਹਰ ਤਰ੍ਹਾਂ ਦੇ ਇਲਾਜ ਕੀਤੇ ਜਾਂਦੇ ਨੇ ਸਿਰਫ ਤੇ ਸਿਰਫ ਆਯੁਰਵੈਦਿਕ ਤਰੀਕੇ ਦੇ ਨਾਲ, ਕਿਉਂਕਿ ਕੁਦਰਤ ਦੇ ਕੋਲ ਹੈ ਤੁਹਾਡੀ ਹਰ ਸਮੱਸਿਆ ਦਾ ਸਮਾਧਾਨ। ਦੇਖ ਸਕਦੇ ਹੋ ਇਸ ਵਕਤ ਮੌਜੂਦ ਹਾਂ ਆਯੁਰਵੈਦਿਕ ਸਰਬ ਰੋਗ ਵਿਖੇ, ਜਿੱਥੇ ਇਲੈਕਟ੍ਰੋ ਹੋਮਿਓਪੈਥੀ ਰਿਸਰਚ ਸੈਂਟਰ ਵੀ ਕਿਹਾ ਜਾਂਦਾ ਹੈ। ਇੱਥੇ ਤਾਕਤ, ਗੋਡੇ ਦਰਦ, ਪੁਰਾਣੀ ਖਾਂਸੀ, ਦਮਾ, ਪੁਰਾਣਾ ਬੁਖਾਰ, ਲਕੋਰੀਆ, ਟਾਈਫਾਇਡ, ਸ਼ੂਗਰ, ਡੇਂਗੂ ਅਤੇ ਹਰ ਤਰ੍ਹਾਂ ਦੀ ਬਿਮਾਰੀਆਂ ਦਾ ਇਲਾਜ ਕੁਦਰਤੀ ਤਰੀਕੇ ਨਾਲ ਕੀਤਾ ਜਾਂਦਾ ਹੈ। ਕੀ ਕੁਝ ਹੈ ਹੋਰਾਂ ਕੋਲ, ਆਓ ਦਿਖਾਉਂਦੇ ਹਾਂ। ਸਿੰਘ ਸਾਹਿਬ, ਤੁਹਾਡਾ ਨਾਮ?
ਨਾਮ ਅਮਰਜੀਤ ਸਿੰਘ ਹੈ ਜੀ।
ਕਿੱਥੋਂ ਦੀ ਆਏ ਹੋ?
ਅਸੀਂ ਜਗਰਾਉਂ ਇਲਾਕੇ ਪਿੰਡ ਫਤਿਹਗੜ੍ਹ ਸਵੀਆਂ ਜੀ।
ਵਾਹ ਜੀ ਵਾਹ। ਤੇ ਕੀ ਤਕਲੀਫ ਕੀ ਸੀ ਬੱਚੇ ਨੂੰ?
ਜੀ ਇਹ ਬੇਟੀ ਨੂੰ ਜੀ ਕੁਛ ਹੋ ਗਏ ਏਡਿਆ ਸਾਢੇ ਤਿੰਨ ਸਾਲ ਦੀ ਹੈ ਜੀ ਬੱਚੀ। ਇਹ ਤਾਂ ਲੱਤਾਂ ਦੀ ਪ੍ਰੋਬਲਮ ਸੀ ਤੁਰਨ 'ਚ।
ਠੀਕ ਹੈ, ਠੀਕ ਹੈ, ਹਾਂ, ਠੀਕ ਹੈ।
ਹਾਂਜੀ, ਜਦੋਂ ਮੈਂ ਇਹਨਾਂ ਕੋਲ ਆਇਆ ਮੈਨੂੰ ਤਿੰਨ ਹਫ਼ਤੇ ਹੋ ਗਏ ਜੀ। ਹੁਣ ਬਾਬੇ ਦੀ ਕਿਰਪਾ ਨਾਲ, ਮਾਲਕ ਨਾਲ, ਇਹਨਾਂ ਦੀ ਡਾਕਟਰ ਸਾਹਿਬ ਦੀ ਕਿਰਪਾ ਨਾਲ ਜਾਣੀ ਕੁਛ ਵੀਹ ਕੁ ਪੈਸੇ ਫਰਕ ਪੈ ਗਿਆ ਜੀ।
ਮਤਲਬ ਇੰਪਰੂਵਮੈਂਟ ਵੀਹ ਪਰਸੈਂਟ ਹੋ ਗਈ ਹੈ, ਬਹੁਤ ਵੱਡੀ ਗੱਲ ਹੈ ਇਹ।
ਹਾਂਜੀ, ਹੋ ਗਏ ਜੀ। ਹਾਂਜੀ ਹਾਂਜੀ ਅਤੇ ਹਾਂਜੀ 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 ਬੱਚਾ ਖੁਸ਼ ਆ।
ਠੀਕ ਹੈ ਜੀ। ਤੇ ਬੱਚੇ ਨੂੰ ਕੀ ਲੱਗ ਰਿਹਾ, ਬੱਚੇ ਨੂੰ ਤਸੱਲੀ ਹੋ ਰਹੀ ਕੁਛ ਮਾੜੀ ਮੋਟੀ? ਤੇ ਤੁਹਾਡੇ ਵੀ ਚਿਹਰੇ ਦੀ ਖੁਸ਼ੀ ਦੱਸਦੀ ਹੈ।
ਹਾਂਜੀ, ਬਹੁਤ ਜੀ, ਬਹੁਤ ਬਾਬਾ ਜੀ ਕਿਰਪਾ, ਡਾਕਟਰ ਸਾਹਿਬ ਦੀ ਕਿਰਪਾ ਜੀ ਬਹੁਤ।
ਠੀਕ ਹੈ, ਠੀਕ ਹੈ,
ਹਾਂਜੀ, ਮੈਂ ਤਾਂ ਕਹਿੰਦਾ ਇਸੇ ਤਰ੍ਹਾਂ ਮਾਲਕ ਇਹਨਾਂ 'ਤੇ ਹੱਥ ਰੱਖੇ ਹਰੇ ਬੱਚਿਆਂ ਦੇ, ਜਿਵੇਂ ਹੁਣ ਇਹ ਕਰਦੇ ਆ।
ਠੀਕ ਹੈ।
ਇਹ ਮਾਸੂਮ ਬੇਟੀ ਆ।
ਹੂੰ ਹੂੰ
ਹਾਂਜੀ, ਇਹ ਇੱਕ ਮੇਰੀ ਬੇਟੀ ਆ, ਇੱਕ ਬੇਟਾ ਜੀ।
ਓਏ ਹੋਏ, ਵਾਹ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਵੈਦ ਜੀ, ਕੀ ਤਕਲੀਫ ਕੀ ਸੀ ਬੱਚੀ ਨੂੰ?
ਇਹ ਜਨਮ ਤੋਂ ਮਕਸਦ ਜਿਹੜੀ ਪ੍ਰੋਬਲਮ ਸੀ ਇਹਨਾਂ ਦੀ, ਪੈਰ ਇਹਨਾਂ ਦੇ ਜਿਹੜੇ ਵਿੰਗੇ ਸੀਗੇ, ਜਨਮ ਤੋਂ ਜਿਹੜੇ ਪ੍ਰੋਬਲਮ ਆ ਜਾਂਦੀ ਬੱਚੇ ਨੂੰ, ਉਹ ਬਾਈ ਬਰਥ ਪ੍ਰੋਬਲਮ ਸੀਗੀ ਬੱਚਿਆਂ ਨੂੰ।
ਹੂੰ, ਠੀਕ ਠੀਕ ਹੈ, ਬਾਈ ਬਰਥ, ਹਾਂਜੀ। ਹੂੰ, ਠੀਕ
ਇਹਨਾਂ ਨੂੰ ਇਹਨਾਂ ਵਾਸਤੇ ਸਾਡੇ ਕੋਲ ਸਪੈਸ਼ਲ, ਬੱਚਿਆਂ ਵਾਸਤੇ ਤਾਂ ਸਪੈਸ਼ਲ ਤੇਲ ਆ, ਸਪੈਸ਼ਲ ਤੇਲ ਹੀ ਆ ਜਿਹੜਾ ਇਹਨਾਂ ਦਾ ਕਰਾਮਾਤ ਕਰਦਾ, ਠੀਕ ਹੈ।
ਠੀਕ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਸੋ ਨਰਮ ਹੱਡੀਆਂ ਨੂੰ ਪ੍ਰੋਪਰ ਦੁਬਾਰਾ ਸ਼ੇਪ ਦੇਣ ਵਾਸਤੇ, ਠੀਕ ਹੈ।
ਹਾਂ, ਬਿਲਕੁਲ ਬਿਲਕੁਲ। ਇਹ ਛੇ ਮਹੀਨੇ ਤੱਕ ਬਿਲਕੁਲ ਇਹਦੇ ਪੈਰ ਵੀ ਸਿੱਧੇ ਹੋਣਗੇ, ਤੁਰੂਗੀ ਇਹ।
ਸੋ ਪਰਿਵਾਰਕ ਮੈਂਬਰ ਬੜੀ ਤਾਰੀਫ ਕਰ ਰਹੇ, ਕਹਿੰਦੇ ਵੀਹ ਪਰਸੈਂਟ ਤਾਂ ਸਾਡਾ ਹੋ ਵੀ ਗਿਆ, ਕਹਿੰਦੇ ਸਾਨੂੰ ਇੰਪਰੂਵਮੈਂਟ।
ਸੋ ਦੇਖੋ, ਇਹ ਤਾਂ ਉੱਪਰ ਵਾਲੇ ਦੀ ਮੌਜ ਆ, ਕੀ ਕਰਨਾ, ਇਹ ਤਾਂ ਬੱਚੇ ਦੀ ਕਿਸਮਤ ਦੀ ਗੱਲ ਹੈ ਨਾ।
ਹੂੰ, ਠੀਕ ਹੈ ਜੀ, ਠੀਕ ਹੈ।
ਬਹੁਤ ਛੇਤੀ ਠੀਕ ਹੋ ਜਾਊਗਾ ਜਿਵੇਂ ਜਿਵੇਂ ਹੁਣ ਆਹ, ਮਤਲਬ ਤਿੰਨ ਹਫ਼ਤੇ ਦਾ ਮਤਲਬ ਤਿੰਨ ਵਾਰ ਹਫ਼ਤੇ 'ਚ, ਹਫ਼ਤੇ ਹਰੇਕ ਹਫ਼ਤੇ ਕੈਂਪ ਲੱਗਦਾ, ਤਿੰਨ ਵਾਰੀ ਕੀਤਾ ਨਾ, ਤਿੰਨ ਵਾਰੀ ਕਰਨ ਦੇ ਨਾਲ ਵੀਹ ਪਰਸੈਂਟ ਹੋ ਗਿਆ ਤੇ ਹਾਲੇ ਤਾਂ ਥੋੜ੍ਹੇ।
ਹੂੰ, ਤਿੰਨ ਵਾਰ ਸਿਰਫ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਉਹ ਥੋੜੀ ਵਾਰ ਹੋਰ, ਪੰਜ ਛੇ ਵਾਰ ਹੋਰ ਤਾਂ ਬੱਚਾ ਪੂਰਾ ਤੰਦਰੁਸਤ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਕਿਆ ਬਾਤ ਹੈ ਜੀ, ਕਿਆ ਬਾਤ। ਸਿੰਘ ਸਾਹਿਬ, ਕੀ ਨਾਮ ਜੀ ਤੁਹਾਡਾ?
ਮੇਰਾ ਨਾਂ ਕਰਮ ਸਿੰਘ ਆ ਜੀ।
ਕਿ ਕਿੱਥੋਂ ਆਏ ਪਤਾ?
ਮੈਂ ਲੁਧਿਆਣੇ ਤੋਂ, ਮੈਂ ਐਡਵੋਕੇਟ ਹਾਂ ਜੀ।
ਕਿਆ ਬਾਤ ਹੈ। ਤੇ ਇੱਥੇ ਆਣਾ ਕਿਵੇਂ ਹੋਇਆ, ਕਿਹੜਾ ਦੁੱਖ, ਕਿਹੜੀ ਤਕਲੀਫ ਇੱਥੇ ਲੈ ਕੇ ਆਈ ਤੁਹਾਨੂੰ?
ਮੇਰੀ ਕਮਰ ਦੇ ਵਿੱਚ ਦਰਦ ਸੀ ਜੀ।
ਠੀਕ ਹੈ।
ਮੇਰੇ ਫਾਦਰ ਸਾਹਿਬ ਦੀ ਪਹਿਲਾਂ ਦਵਾਈ ਚੱਲਦੀ ਹੈ, ਮੰਮੀ ਦੀ ਵੀ, ਅਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਤੁਸੀਂ ਉੱਥੇ ਜਾਓ ਸਰਬ ਰੋਗ ਵਾਲਿਆਂ ਦੇ।
ਹੂੰ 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 ਠੀਕ ਹੈ ਜੀ।
ਮੈਨੂੰ ਕਹਿੰਦੇ ਵੀ ਬੁੱਧਵਾਰ ਦੇ ਕੈਂਪ ਹੁੰਦਾ, ਵੀ ਕੋਈ ਪੈਸਾ ਨਹੀਂ ਲੈਂਦੇ।
ਹੂੰ ਹੂੰ
ਮੈਂ ਫਿਰ ਅੱਜ ਆਇਆ।
ਤੇ ਕਿਵੇਂ ਲੱਗ ਰਿਹਾ?
ਮੈਨੂੰ ਇਹ ਮਹਿਸੂਸ ਹੋ ਰਿਹਾ ਜੀ, ਮਤਲਬ ਜਿਹੜਾ ਦਰਦ ਸੀ ਮੇਰਾ ਅਤੇ ਉਹ ਵੀਹ ਕੁ ਪਰਸੈਂਟ ਸਹੀ ਆ।
ਹੂੰ ਪਹਿਲੀ ਵਾਰ ਚ ਅੱਜ ਹੈ?
ਹਾਂ, ਪਹਿਲੀ ਵਾਰ 'ਚ ਹੀ ਆ ਜੀ।
ਠੀਕ ਹੈ, ਵਾਹ ਜੀ ਵਾਹ।
ਮੈਂ ਮਤਲਬ ਮੈਂ ਸਵੇਰੇ ਨਾ ਇੱਦਾਂ ਝੁੱਕ ਨਹੀਂ ਸਕਦਾ ਸੀ, ਹੁਣ ਮੈਂ ਦੇਖੋ ਇੱਥੇ ਤੱਕ ਝੁੱਕ ਲੈਂਦਾ ਜੀ।
ਹੂੰ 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 ਠੀਕ
ਮਤਲਬ ਇਹ ਡਾਕਟਰ ਸਾਹਿਬ ਦੀ ਮਿਹਰਬਾਨੀ ਹੈ, ਇਹਨਾਂ ਦਾ ਸ਼ੁਕਰੀਆ।
ਠੀਕ ਹੈ ਜੀ।
ਜੇ ਮੈਂ ਇੱਕ ਦੋ ਵਾਰੀ ਹੋਰ ਆਊਂਗਾ ਤਾਂ ਮੈਨੂੰ ਲੱਗਦਾ ਵੀ ਮੈਂ ਠੀਕ ਹੋ ਜਾਊਂਗਾ।
ਵੈਸੇ ਇਹ ਕੀ ਕਰਾਮਾਤ ਹੋਈ ਹੈ, ਕੀ ਤਕਲੀਫ ਕੀ ਸਿੰਘ ਸਾਹਿਬ ਨੂੰ?
ਇਹਨਾਂ ਦੇ ਜਿਹੜੇ ਡਿਸਕ ਦੇ ਪ੍ਰੋਬਲਮ ਸੀਗੀ, ਇਹਨਾਂ ਦੇ ਮਣਕੇ ਜਿਹੜੇ ਉੱਚੇ ਨੀਵੇਂ ਹੋਏ ਸੀ, ਉਹ ਬਸ ਹੁਣ ਤੁਹਾਡੇ ਸਾਹਮਣੇ ਕਰਿਆ ਉਦੋਂ ਬਰਾਬਰ ਹੋ ਗਏ।
ਠੀਕ ਹੈ, ਠੀਕ ਹੈ ਜੀ। ਹਜੇ ਪਹਿਲੀ ਵਾਰ ਜੀ ਵੀਹ ਪਰਸੈਂਟ ਦਾ ਦੱਸਦੇ ਪਏ, ਕਹਿੰਦੇ ਇੰਪਰੂਵਮੈਂਟ ਹੋ ਰਹੀ ਹੈ।
ਪਹਿਲੀ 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 ਵਾਰੀ, ਠੀਕ ਹੈ ਨਾ?
ਠੀਕ ਹੈ।
ਮੇਰੇ ਨਾ ਜੀ ਆਹ ਦਰਦ ਲਗਾਤਾਰ ਹੋ ਰਿਹਾ ਸੀ।
ਹਾਂ, ਦਸ ਦਸ ਸਾਲ ਦੀ ਪ੍ਰੋਬਲਮ ਹੈ ਇਹ।
ਕਿੰਨੇ ਸਾਲ ਤੋਂ ਹੋ ਰਹੀ ਤੁਹਾਨੂੰ?
ਮੈਨੂੰ ਨਾ ਜਰਕ ਲੱਗ ਗਈ ਸੀ ਸਕੂਟਰ ਤੋਂ, ਅਤੇ ਤਕਰੀਬਨ ਮੈਂ ਤਾਂ ਹੁਣ ਪਰਵਾਹ ਨਹੀਂ ਕੀਤੀ ਸੀ।
ਠੀਕ ਹੈ।
ਹੁਣ ਜਦੋਂ ਸਰਦੀਆਂ ਆਈਆਂ, ਦਸ ਬਾਰਾਂ ਸਾਲ ਪਰਵਾਹ ਨਹੀਂ ਕੀਤੀ।
ਹੂੰ ਦਸ ਬਾਰਾਂ ਸਾਲ ਹੈ।
ਹਾਂਜੀ ਹਾਂਜੀ।
ਅੱਛਾ।
ਅਤੇ ਹੁਣ ਮੈਨੂੰ ਪਤਾ ਲੱਗਿਆ ਵੀ ਮੈਂ ਕਈਆਂ ਨੂੰ ਦਿਖਾਇਆ ਵੈਸੇ, ਮਾਲਸ਼ ਕਰਾ ਲੈਂਦਾ ਸੀ, ਠੀਕ ਹੋ ਜਾਂਦਾ ਸੀ, ਪਰ ਹੁਣ ਜ਼ਿਆਦਾ ਦਰਦ ਵੱਧ ਰਿਹਾ।
ਹੂੰ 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 ਹੂੰ
ਅਤੇ ਫਿਰ ਹੁਣ ਜਦੋਂ ਮੈਂ ਚੈੱਕ ਕਰਾਇਆ ਅਤੇ ਅੱਜ ਮਾਲਸ਼ ਕੀਤੀ ਆ, ਇਹਦੇ ਨਾਲ ਇਹਨਾਂ ਨੇ, ਡਾਕਟਰ ਸਾਹਿਬ ਨੇ ਵੀ ਚੈੱਕ ਕਰਕੇ ਮੈਨੂੰ ਵੀਹ ਪੱਚੀ ਪਰਸੈਂਟ ਰਿਲੈਫ ਰਿਲੀਫ ਮਿਲ ਰਹੀ ਹੈ।
ਹੂੰ ਲੱਗਦਾ ਨੂੰ AYURVEDIC SARAB ROG ਤੋਂ ਠੀਕ ਹੋ ਕੇ ਜਾਓਗੇ ਹੁਣ ਹੌਲੀ ਹੌਲੀ, ਹਨਾ?
ਉਮੀਦ ਆ ਜੀ, ਪੂਰੀ ਪੂਰੀ ਉਮੀਦ ਆ ਜੀ ਵੀ ਮੈਂ ਠੀਕ ਹੋ ਜਾਊਂਗਾ।
ਉਮੀਦ ਪੂਰੀ ਹੈ, ਕੀ ਬਾਤ ਹੈ। ਠੀਕ ਹੈ ਜੀ।
ਹਾਂਜੀ ਹਾਂਜੀ, ਮਿਹਰਬਾਨੀ।
ਕੋਈ ਨਹੀਂ, ਹਾਲੇ ਤਾਂ ਹਾਲੇ ਤਾਂ ਦਵਾਈ ਦੇਣੀ ਆ, ਹਾਲੇ ਤਾਂ ਦਵਾਈ ਖਾਧੀ ਨਹੀਂ, ਦਵਾਈ ਤਾਂ ਹਾਲੇ ਸ਼ੁਰੂ ਕਰੋ ਤੁਸੀਂ।
ਸੋ ਵੈਸਾ ਸਾਹਿਬ ਅਸੀਸਾਂ ਹੀ ਲੈ ਰਹੇ ਹੋ ਸਾਰੇ ਕੋਲੋਂ ਹੈ? ਦਵਾਈ ਖਾਧੀ, ਦਵਾਈ ਆਣੀ ਹੈ ਤਾਂ।
ਹਾਲੇ ਦਵਾਈ ਨਹੀਂ ਦਿੱਤੀ ਜੀ, ਹਾਲੇ ਤਾਂ ਮੈਂ ਸਿਰਫ ਇਹਨਾਂ ਤੋਂ ਟਰੀਟਮੈਂਟ ਹੀ ਲਈ ਹੈ।
ਅੱਛਾ, ਤੇ ਹੁਣੀ ਦਿਲਾਂ ਚੋਂ ਅਸੀਸਾਂ ਨਿਕਲਣੀ ਸ਼ੁਰੂ ਹੋ ਗਈਆਂ।
ਹਾਂ ਬਿਲਕੁਲ, ਧੰਨਵਾਦ ਜੀ ਡਾਕਟਰ ਸਾਹਿਬ ਦਾ।
ਚਲੋ ਵੈਸਾ ਸਿੰਘ ਸਾਹਿਬ ਨੂੰ ਕੀ ਤਕਲੀਫ ਆ ਰਹੀ ਸੀ?
ਹਾਂਜੀ।
ਇਹਨਾਂ ਦੇ ਬੈਕ ਪੇਨ ਸੀ, ਮਣਕੇ ਦਬੇ ਇਹਨਾਂ ਦੇ, ਕਾਫੀ ਦੇਰ ਤੋਂ ਮਣਕੇ ਦਬੇ ਹੋਏ ਨੇ, ਉਹ ਸੈੱਟ ਹੋਣਗੇ ਹੁਣ, ਦੇਖੋ ਤੁਹਾਡੇ ਸਾਹਮਣੇ ਕੀ ਬਣਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਸਿੰਘ ਸਾਹਿਬ, ਕੀ ਨਾਮ ਤੁਹਾਡਾ, ਕਿੱਥੋਂ ਦੀ ਆਏ?
ਸੁਰਿੰਦਰ ਸਿੰਘ ਜੀ, ਮਾਛੀਵਾੜਾ ਸਾਹਿਬ।
ਮਾਛੀਵਾੜੇ ਤੋਂ। ਤੇ ਕਿਵੇਂ ਪਤਾ ਲੱਗਿਆ ਇਹਨਾਂ ਬਾਰੇ?
ਮੈਂ ਨਾ ਇੱਥੇ ਕੰਮ ਆਇਆ ਸੀ, ਉਹ ਵਕੀਲ ਸਾਹਿਬ ਆਪਣੇ ਮਿੱਤਰ ਨੇ, ਉਹ ਇੱਧਰ ਆ ਰਹੇ ਸੀ, ਮੈਨੂੰ ਕਹਿੰਦੇ ਵੀ ਚਲੋ ਵੀ ਦਿਖਾ ਲੈ।
ਠੀਕ ਹੈ।
ਮੈਂ ਕਿਹਾ ਮੇਰੇ ਬੈਕ ਪੇਨ ਨਾ ਕਾਫੀ ਹੋ ਰਹੀ ਹੈ।
ਹੂੰ ਇਹ ਕਿੰਨੀ ਦੇਰ ਤੋਂ ਹੋ ਰਹੀ ਬੈਕ ਪੇਨ?
ਵੈਸੇ ਤਾਂ ਪਹਿਲਾਂ ਵੀ ਮੈਂ ਨਾ ਟਾਇਰਾਂ ਦਾ ਕੰਮ ਕਰਦਾ, ਟਾਇਰ ਪੈਂਚਰਾਂ ਦਾ ਕੰਮ ਕਰਦਾ ਸੀ, ਉਸ ਟਾਈਮ ਵੀ ਝਟਕਾ ਲੱਗ ਜਾਂਦਾ ਸੀ ਕਈ ਵਾਰੀ।
ਹੂੰ ਹੂੰ ਹੂੰ
ਵੈਸੇ ਹੁਣ ਤਾਂ ਜਿਵੇਂ ਇੱਕ ਦੋ ਦਿਨ ਹੋਏ ਇੱਦਾਂ ਕਿਤੇ ਕਿਤੇ ਹੋ ਜਾਂਦਾ ਵੈਸੇ ਵਿੱਚ ਵਿੱਚ।
ਹੂੰ ਹੋ ਜਾਂਦਾ।
ਹਾਂਜੀ ਹਾਂ, ਕਾਫੀ ਮਤਲਬ ਰਿਲੈਕਸ ਮਹਿਸੂਸ ਕਰ ਰਿਹਾ।
ਹੁਣ ਕਿਵੇਂ ਕਿਵੇਂ ਮਹਿਸੂਸ ਕਰ ਰਹੇ ਹੋ ਹੁਣ? ਹਜੇ ਪਹਿਲੀ ਵਾਰ ਆਏ ਹੋ ਅੱਜ, ਤੇ ਪਹਿਲੀ ਵਾਰ ਰਿਲੈਕਸ ਹੋਣ ਲੱਗ ਗਿਆ ਹੈ, ਤੇ ਚਿਹਰੇ ਖੁਸ਼ੀ ਦੱਸਦੀ ਹੈ।
ਪਹਿਲੀ ਵਾਰ, ਪਹਿਲੀ ਵਾਰ। ਹਾਂਜੀ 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 ਹਾਂ, ਬਿਲਕੁਲ ਖੁਸ਼ੀ ਹੋਈ। ਹਾਂਜੀ ਹਾਂ, ਠੀਕ ਹੈ।
ਕੀ ਬਾਤ, ਠੀਕ ਹੋ ਜਾਓਗੇ। ਵੈਜ ਕੀ ਤਕਲੀਫ ਹੈ ਭੈਣ ਜੀ ਨੂੰ?
ਮਾਤਾ ਦੇ ਗੋਡਿਆਂ ਦੀ ਦਰਦ ਸੀਗੀ, ਗੋਡਿਆਂ ਦੀ ਪ੍ਰੋਬਲਮ ਜ਼ਿਆਦਾ ਸੀਗੀ।
ਠੀਕ ਹੈ ਜੀ। ਤੁਹਾਡਾ ਨਾਮ ਜੀ, ਕਿੱਥੋਂ ਦੀ ਆਏ?
ਪਰਮਜੀਤ ਕੌਰ ਜੀ, ਇੱਥੇ ਢਾਬੇ ਤੋਂ ਆਏ ਜੀ।
ਠੀਕ ਹੈ। ਤੇ ਕੀ ਤਕਲੀਫ ਕਾਹਤੋਂ ਹੈ ਤੁਹਾਨੂੰ? ਇਹ ਕੀ ਕਾਹਤੋਂ ਤਕਲੀਫ ਹੈ?
ਇਹ ਤਾਂ ਹੁਣ ਡੇਢ ਸਾਲ, ਦੋ ਤਿੰਨ ਸਾਲ ਤੋਂ ਹੋ ਗਈ।
ਠੀਕ ਹੈ। ਹੁੰਦਾ ਕੀ, ਸਵੈਲਿੰਗ ਹੁੰਦੀ, ਕੀ ਹੁੰਦਾ?
ਨਹੀਂ, ਗੋਡਾ ਘਸ ਗਿਆ ਸੀਗਾ, ਤੁਰਿਆ ਤੁਰਿਆ ਨਹੀਂ ਸੀ ਜਾਂਦਾ ਮੇਰੇ ਕੋਲ, ਸਟਿਕ ਲੈ ਕੇ ਤੁਰਦੀ ਸੀ।
ਅੱਛਾ ਅੱਛਾ। ਹੁਣ ਇੱਥੇ ਕਿੰਨੀ ਵਾਰ ਆਏ ਹੋ?
ਇਹ ਦਵਾਈ ਚੱਲਦੀ ਨੂੰ ਮੈਨੂੰ ਹੋ ਗਿਆ ਅੱਠ ਸੱਤ ਅੱਠ ਮਹੀਨੇ ਦਵਾਈ ਖਾਂਦੇ।
ਠੀਕ ਹੈ। ਤੇ ਕਿੱਦਾਂ ਮਹਿਸੂਸ ਕਰ ਰਹੇ ਹੋ ਪਹਿਲਾਂ ਨਾਲੋਂ?
ਠੀਕ ਆ ਬਹੁਤ, ਹੁਣ ਤਾਂ ਕੋਈ ਸਟਿਕ ਨਹੀਂ ਫੜਦੀ, ਆਪ ਤੁਰੀ ਫਿਰਦੀ ਹਾਂ।
ਅੱਛਾ ਜੀ, ਤੇ ਦਿਲ ਨੂੰ ਤਸੱਲੀ ਖੁਸ਼ੀ ਹੈ।
ਹਾਂਜੀ ਹਾਂਜੀ ਹਾਂਜੀ, ਵਾਕਈ ਥੈਰੇਪੀ ਹੋ ਰਹੀ ਹੈ,
ਚਲੋ ਠੀਕ ਹੈ ਜੀ, ਵਾਹ ਜੀ। ਹਾਂ
ਇਹ ਦੋ ਚਾਰ ਹੋਰ ਹੋਣਗੀਆਂ, ਦੋ ਚਾਰ ਦਿਨ ਤੋਂ, ਦੋ ਚਾਰ ਥੈਰੇਪੀਆਂ ਤੋਂ ਬਾਅਦ ਬਸ ਬੰਦ ਕਰ ਦਾਂਗੇ।
ਠੀਕ ਹੈ।
ਠੀਕ ਹੈ।
ਠੀਕ ਹੈ ਜੀ, ਠੀਕ, ਓਕੇ। ਵਿਸ਼ਵਾਸ, ਇਲਾਜ, ਤਸੱਲੀ ਤੇ ਚਿਹਰੇ ਤੇ ਖੁਸ਼ੀ, ਸ਼ਾਇਦ ਇਹੀ ਕੁਝ ਹੈ ਆਯੁਰਵੈਦਿਕ ਸਰਬ ਰੋਗ ਵਾਲਿਆਂ ਦੇ ਕੋਲ। ਗੱਲਬਾਤ ਕਰਦੇ ਹਾਂ ਵੈਦ ਡਾਕਟਰ ਬਲਬੀਰ ਸਿੰਘ ਜੀ ਕੋਲ ਨੇ। ਸਿੰਘ ਸਾਹਿਬ, ਵੈਦ ਸਾਹਿਬ, ਕੀ ਗੱਲ ਵੀ ਜਦੋਂ ਵੀ ਇੱਥੇ ਕੋਈ ਬੰਦਾ ਆਉਂਦਾ ਹੈ, ਪੇਸ਼ੈਂਟ ਆਉਂਦਾ ਹੈ, ਤਾਂ ਬਾਅਦ ਚੋਂ ਚਿਹਰੇ ਤੇ ਖੁਸ਼ੀ ਹੁੰਦੀ ਹੈ ਕਿ ਹਾਂ ਵਾਕਈ ਮੈਂ ਸਹੀ ਜਗ੍ਹਾ ਤੇ ਆਇਆ, ਇੰਨੀ ਆਪਣੇ ਤੇ ਕਿਰਪਾ ਕਿਵੇਂ ਹੈ?
ਸਭ ਤੋਂ ਪਹਿਲਾਂ Ludhiana Live ਵਾਲਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਦੇਖੋ ਜੀ, ਇਹ ਜਿਵੇਂ ਕਹਿੰਦੇ ਕੁਛ ਕੁਦਰਤੀ ਦੇਣ ਹੁੰਦੀ ਆ
ਹੂੰ
ਜਿਹੜੀ ਨਾਲ ਸਾਡੇ ਕੰਮ ਕਰਦੀ ਆ। ਇਹ ਨਹੀਂ ਕਹਿੰਦਾ ਵੀ ਸਾਡੇ ਤੇ ਬਹੁਤ ਜਿਵੇਂ ਸਾਧਾ ਸੰਤ ਵਾਲੀ ਕਿਰਪਾ ਨਹੀਂ ਅਸੀਂ ਕਹਿ ਸਕਦੇ, ਕੁਦਰਤ ਦੀ ਕਿਰਪਾ ਜ਼ਰੂਰ ਹੁੰਦੀ ਆ।
ਹੂੰ
ਇਹ ਜਿਹੜੀ ਮਤਲਬ ਜਦੋਂ ਬੰਦਾ ਰਸਤੇ 'ਚ ਜਾਂਦਾ ਨਾ, ਉਹਨੂੰ ਜਦੋਂ ਕੁਦਰਤ ਨੇ ਪੁੱਠਾ ਗੇੜਾ ਚੜਾਉਣਾ, ਉਹ ਪੁੱਠੇ ਪਾਸੇ ਜਾਊਗਾ।
ਹੂੰ ਹੂੰ ਹੂੰ
ਜਦੋਂ ਕਿਸ ਉਹਦੀ ਕੁਦਰਤ ਦੀ ਸਾਫ਼ ਨਿਗਾਹ ਸਾਫ਼ ਹੁੰਦੀ ਹੈ ਤੇ ਉਹਨੂੰ ਆਟੋਮੈਟਿਕ ਸਿੱਧੇ ਪਾਸੇ ਲੈ ਜਾਂਦੀ ਆ।
ਠੀਕ ਹੈ ਜੀ।
ਇਸੇ ਤਰ੍ਹਾਂ ਦਵਾਈਆਂ ਦੇ ਵਿੱਚ ਵੀ ਜਦੋਂ ਦਵਾਈ ਅਸੀਂ ਬਣਾਉਣ ਲੱਗਦੇ ਹਾਂ ਨਾ, ਅਸੀਂ ਕੁਝ ਹੋਰ ਸੋਚ ਕੇ ਬਣਾਉਂਦੇ ਹਾਂ, ਲੇਕਿਨ ਮੌਕੇ 'ਤੇ ਆ ਕੇ ਹੋਰ ਕੁਝ ਬਣ ਜਾਂਦਾ ਕਈ ਵਾਰ।
ਹੂੰ ਠੀਕ ਹੈ ਜੀ। ਤੇ ਰਫਤਾਰ ਜ਼ਿੰਦਗੀ ਹੈ ਸਿੰਘ ਸਾਹਿਬ, ਅੱਜ ਕੱਲ੍ਹ ਕਿਹੜੀ ਕਿਹੜੀਆਂ ਜਿਹੜੀਆਂ ਰੋਗ ਨੇ ਜਾਂ ਜਿਹੜੀਆਂ ਸਮੱਸਿਆਵਾਂ ਨੇ ਅੱਜ ਕੱਲ੍ਹ ਅਮੂਮਨ ਲੋਕਾਂ ਨੂੰ ਫੇਸ ਕਰਨੀਆਂ ਪੈ ਰਹੀਆਂ ਨੇ ਜੋ ਤੁਹਾਡੇ ਕੋਲ ਆਉਂਦੇ ਨੇ?
ਸਾਡੇ ਕੋਲ ਜ਼ਿਆਦਾਤਰ ਮੇਰਾ ਖਿਆਲ ਵੀ ਸਾਡੀ ਵਰਲਡ ਫੇਮਸ ਦਵਾਈ ਇੱਕ ਪੀ ਸੈੱਲ ਆ, ਪੀ ਸੈੱਲ ਹਾਂ।
ਹੂੰ ਪੀ ਸੈੱਲ, ਇਹ ਨਾਮ ਬੜਾ ਪੀ ਸੈੱਲ ਸੁਣਿਆ ਹੋਇਆ ਹੈ, ਕੀ ਚੀਜ਼ ਹੈ?
ਇਹ ਦੇਖੋ, ਸੈੱਲ ਜਿਹੜੇ ਘੱਟ ਜਾਂਦੇ ਨੇ, ਪਲੇਟਲੈਟਸ ਘਟਦੇ ਨੇ।
ਹੂੰ
ਸਭ ਤੋਂ ਪਹਿਲਾਂ ਪਲੇਟਲੈਟਸ ਤੇ ਇਹ ਕੰਮ ਜਿਹੜੀ ਆ ਘੰਟਿਆਂ ਦਿਨਾਂ ਦੇ ਵਿੱਚ ਨਹੀਂ, ਘੰਟਿਆਂ ਦੇ ਵਿੱਚ ਕੰਮ ਕਰਦੀ ਆ, ਰਿਜ਼ਲਟ ਘੰਟਿਆਂ ਦੇ ਵਿੱਚ ਦਿੰਦੀ ਆ।
ਠੀਕ ਹੈ। ਹੂੰ
ਔਰ ਸਭ ਤੋਂ ਫੇਮਸ ਇਹ ਉਦੋਂ ਹੋਈ ਦੋ ਹਜ਼ਾਰ ਸੋਲਾਂ ਦੇ ਵਿੱਚ, ਸਾਡੇ ਕੋਲੇ ਇੱਕ ਦਿਨ ਦੇ ਵਿੱਚ ਅਸੀਂ ਉੱਨੀ ਸੌ ਪਲੱਸ ਪੇਸ਼ੈਂਟ ਇੱਕੋ ਦਿਨ 'ਚ ਠੀਕ ਕੀਤਾ ਇਹਦੇ ਨਾਲ, ਔਰ ਜਿਹੜਾ ਹੁਣ ਤੱਕ ਸਾਡੇ ਕੋਲ ਰਜਿਸਟਰ ਤੇ ਰਿਕਾਰਡ ਵੀ ਪਿਆ।
ਬੱਲੇ ਬੱਲੇ, ਕਿਆ ਬਾਤ ਹੈ ਜੀ। ਹੂੰ ਠੀਕ ਹੈ,
ਔਰ ਉਸ ਟਾਈਮ ਇਹਦਾ ਫ੍ਰੀ ਲੰਗਰ ਸੀਗਾ, ਉੱਨੀ ਸੌ ਬੰਦਾ ਇੱਕੋ ਦਿਨ ਦੇ ਵਿੱਚ ਇਹਦੇ ਨਾਲ ਠੀਕ ਹੋਇਆ ਸੀ।
ਠੀਕ ਹੈ ਜੀ, ਠੀਕ ਹੈ।
ਉਸ ਤੋਂ ਬਾਅਦ ਹੁਣ ਤੱਕ ਇਹ ਜਿਹੜੀ ਸੋਲਾਂ ਤੋਂ ਦੇਖੋ ਛੇ ਸੱਤ ਸਾਲ ਹੋ ਗਏ ਚੱਲਦੇ ਨੂੰ, ਤੇ ਇਹ ਇਹ ਆਪਣੀ ਚਰਮ ਸੀਮਾ ਤੇ ਆ।
ਹੂੰ ਠੀਕ ਹੈ ਜੀ।
ਦੂਸਰਾ ਅੱਗੇ ਆ ਗਿਆ ਟਾਈਫਾਇਡ ਦਾ। ਟਾਈਫਾਇਡ ਦੀ ਤਾਂ ਇਲਾਜ ਹੀ ਇੱਕ ਗੋਲੀ ਦਿੰਦੇ ਹਾਂ ਅਸੀਂ, ਕਦੇ ਦੂਜੀ ਗੋਲੀ ਦਿੱਤੀ ਹੋਣੀ ਆ, ਸਿਰਫ ਇੱਕ ਗੋਲੀ ਆ ਟਾਈਫਾਇਡ ਦਾ ਇਲਾਜ।
ਕਿਆ ਬਾਤ ਹੈ ਜੀ, ਕਿਆ ਬਾਤ। ਠੀਕ ਹੈ ਜੀ।
ਚਾਹੇ ਪੱਚੀ ਸਾਲ ਦਾ, ਤੀਹ ਸਾਲ, ਪੈਂਤੀ ਪੈਂਤੀ ਸਾਲ ਦੇ ਪੁਰਾਣੇ ਟਾਈਫਾਇਡ ਵੀ ਅਸੀਂ ਇੱਕ ਗੋਲੀ ਨਾਲ ਹੀ ਠੀਕ ਕੀਤੇ ਆ, ਦੁਬਾਰਾ ਗੋਲੀ ਅਸੀਂ ਉਹਨਾਂ ਨੂੰ ਨਹੀਂ ਦਿੱਤੀ।
ਹੂੰ ਠੀਕ ਹੈ ਜੀ, ਹੋਰ ਅੱਗੇ ਚੱਲੀਏ।
ਅੱਗੇ ਗੋਡਿਆਂ ਦੇ ਗਰੀਸ ਖਤਮ ਹੋ ਗਿਆ, ਉਹਦੇ ਵਾਸਤੇ ਸਾਡਾ ਪ੍ਰੋਡਕਟ ਜੁਆਇੰਟ ਰੀਜ਼।
ਹੂੰ ਠੀਕ ਹੈ। ਵੈਸੇ ਇਹ ਗੋਡਿਆਂ ਦੀ ਗਰੀਸ ਇਹ ਉਮਰ ਦੇ ਜਿਹੜੇ ਉਮਰ ਦਰਾਜ ਨੇ, ਆਫਟਰ ਪੰਤਾਲੀ, ਆਫਟਰ ਪੰਜਾਹ ਗੱਲ ਕਰੀਏ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਇਹ ਚੀਜ਼ ਫੇਸ ਕਰਨੀ ਪੈਂਦੀ ਹੈ, ਕਿ ਕਾਰਨ ਕੀ ਹੈ?
ਦੇਖੋ, ਕਾਰਨ ਸਾਡੀ ਖੁਰਾਕ ਹੋ ਗਈ।
ਹੂੰ
ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਮਰ ਦੇ ਨਾਲ ਉਹਨਾਂ ਦੇ ਘਟ ਗਏ।
ਹੂੰ
ਹੁਣ ਤਾਂ ਅਠਾਈ ਅਠਾਈ ਤੀਹ ਤੀਹ ਸਾਲ ਤੋਂ ਬਾਅਦ ਵੀ ਦੇਖੋ ਤੁਸੀਂ ਗੋਡਿਆਂ ਦੇ ਪਟਾਕੇ ਪੈਂਦੇ ਆ, ਗੋਡੇ ਘਸਦੇ ਆ, ਕਿਉਂਕਿ ਖਾਣਾ ਜਦੋਂ ਅਜਿਹਾ ਜਿਹਾ ਖਾਣਾ ਹੋਇਆ ਜਾਂ ਪ੍ਰੋਬਲਮ ਆਉਂਦੀ ਆ।
ਹੂੰ ਹੂੰ ਬਿਲਕੁਲ ਠੀਕ ਹੈ, ਠੀਕ ਹੈ।
ਇਹ ਇਹਦੇ ਵਿੱਚ ਪੂਰਾ ਜਿਹੜੀ ਆ ਪਿਓਰ ਹਰਬਲ ਆਈਟਮਾਂ ਨੇ, ਇਹਦੇ ਵਿੱਚ ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ।
ਹੂੰ ਹੂੰ
ਪੰਜੀਰੀ ਵਾਂਗੂ ਜਿੱਦਾਂ ਮਰਜ਼ੀ ਖਾਓ, ਟੇਸਟੀ ਹੈਗੀ ਆ।
ਹੂੰ
ਅਤੇ ਤਿੰਨ ਚਾਰ ਮਹੀਨੇ ਦੇ ਵਿੱਚ ਇਹ ਗੋਡਿਆਂ ਦੀ ਜਿਹੜੀ ਆਵਾਜ਼ਾਂ ਆਉਣੀਆਂ ਉਹਨਾਂ ਨੂੰ ਰੋਕ ਦਿੰਦੀ ਆ, ਬੰਦ ਕਰ ਦਿੰਦੀ ਆ, ਜਿਹੜੀ ਗਰੀਸਿੰਗ ਇਹ ਉਹ ਇਹ ਉਹ ਕਰਦੀ ਆ।
ਹੂੰ ਲੋ ਰੀਗ੍ਰੀਸਿੰਗ ਜੀ ਹੋ ਜਾਂਦੀ ਆਪਾਂ ਕਹਿ ਸਕਦੇ ਹਾਂ। ਠੀਕ ਹੈ ਜੀ, ਠੀਕ ਹੈ। ਹੋਰ ਅੱਗੇ ਚੱਲੀਏ।
ਅਤੇ ਜੇ ਜੇ ਨਾਲ ਆਪਾਂ ਨੇ ਜ਼ਿਆਦਾ ਘਸਿਆ ਹੋਏ ਦੀ ਗੱਲ ਕਰੀਏ ਵੀ ਘਸੇ ਹੋਏ ਨੇ, ਫਿਰ ਉਹਦੇ ਨਾਲ ਅਸੀਂ ਸਾਡੇ ਕੋਲ ਇੱਕ ਕੈਪਸੂਲ ਨੇ, ਇਹ ਕੈਪਸੂਲ ਦਿੰਦੇ ਹਾਂ, ਨਾਲ ਅਸੀਂ ਗੋਲੀ ਲਾ ਦਿੰਦੇ ਹਾਂ।
ਹੂੰ ਹੂੰ ਹੂੰ
ਗੂਗਲ ਦੀਆਂ ਗੋਲੀਆਂ ਨੇ ਇਹ।
ਹੂੰ
ਇਹ ਸਾਡੀਆਂ ਬਲੋਕ ਜਿਹੜੀਆਂ ਨਸਾਂ ਹੁੰਦੀਆਂ ਨੇ, ਜਿਹੜੀਆਂ ਨਸਾਂ ਨੂੰ ਅਸੀਂ ਦੱਬ ਕੇ ਕਈ ਵਾਰੀ ਪੁਆਇੰਟ ਲਾਉਂਦੇ ਹਾਂ ਨਾ, ਦੱਬ ਦੱਬ ਕੇ ਅਸੀਂ ਪ੍ਰੈਸ਼ਰ ਨਾਲ ਖੋਲ੍ਹਦੇ ਹਾਂ, ਇਹ ਅੰਦਰ ਉਹਨਾਂ ਨੂੰ ਬਲੋਕੇਜ ਖੋਲ੍ਹਦੀਆਂ ਵੀ ਨੇ ਤਾਂ ਕਿ ਅੰਦਰ ਸਪਲਾਈ ਪੂਰੀ ਜਾ ਸਕੇ ਤੇ ਗੋਡੇ ਠੀਕ ਹੋਣ ਲੱਗ ਜਾਂਦੇ।
ਹੂੰ ਹੂੰ ਬਿਲਕੁਲ ਠੀਕ ਹੈ ਜੀ।
ਇਹਦਾ ਬਹੁਤ ਵਧੀਆ ਰਿਜ਼ਲਟ ਹੈ ਇਹਨਾਂ ਦਾ ਵੀ।
ਹੂੰ
ਉਹ ਤੋਂ ਬਾਅਦ ਲੀਵਰ ਦੀ ਆ ਜਾਂਦੀ ਹੈ ਗੱਲ, ਲੀਵਰ 'ਤੇ ਆ ਜਾਈਏ।
ਹੂੰ
ਇਹ ਲੀਵਰ ਦੀ ਜਿਹੜੀ ਜਿੰਨੀਆਂ ਵੀ ਅੰਗਰੇਜ਼ੀ ਦਵਾਈਆਂ ਦਾ ਅਸਰ ਆ, ਪੀਲੀਆ ਹੋਵੇ, ਪੇਟ ਸਾਫ਼ ਨਹੀਂ ਹੁੰਦਾ ਹੈਗਾ, ਪੇਟ 'ਚ ਕੋਈ ਪ੍ਰੋਬਲਮ, ਜਿਗਰ ਦੀ ਕੋਈ ਪ੍ਰੋਬਲਮ ਹੈਗਾ, ਸੋਜ ਹੋ ਗਈ ਆਰਾ ਵਗੈਰਾ, ਇਹ ਸਾਰੇ ਉਹਦੀ ਡੀਟੌਕਸੀਫਾਈ ਕਰ ਦਿੰਦੀ ਆ।
ਹੂੰ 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 ਹੂੰ
ਇਹ ਲੀਵਰ ਵਾਸਤੇ ਸਾਡਾ ਹੈਗਾ ਪ੍ਰੋਡਕਟ,
ਠੀਕ ਹੈ। ਮਤਲਬ ਜਿਹੜੇ ਕੁਝ ਲੋਕ ਡਰਿੰਕ ਦੇ ਬੜੇ ਸ਼ੌਕੀਨ ਹੁੰਦੇ ਨੇ ਤੇ ਡਰਿੰਕ ਕਰਕੇ ਕੋਈ ਇਸ਼ੂ ਹੋਇਆ ਹੋਵੇ, ਇਹ ਉਹਦਾ ਵੀ ਹੱਲ ਹੈਗਾ ਜੀ?
ਉਹਦਾ ਹੱਲ ਵੀ ਹੈਗਾ। ਉਹਦੇ ਨਾਲ ਫਿਰ ਸਾਨੂੰ ਦੋ ਤਿੰਨ ਦਵਾਈਆਂ ਹੋਰ ਵੀ ਲਾਉਣੀਆਂ ਪੈਂਦੀਆਂ।
ਹੂੰ
ਕਈ ਵਾਰੀ ਬਹੁਤ ਜ਼ਿਆਦਾ ਲੀਵਰ ਥਰਡ ਸਟੇਜ ਦੇ ਵਿੱਚ ਵੀ ਪਹੁੰਚ ਜਾਂਦਾ, ਜਿਹਨੂੰ ਸਰੋਸਿਸ ਕਹਿੰਦੇ ਆ, ਕੈਂਸਰ ਦੀ ਅਜੇ ਇੱਥੇ ਇਲਾਜ ਨਹੀਂ ਹੈਗਾ।
ਹੂੰ ਬਿਲਕੁਲ, ਹਾਂ, ਬਿਲਕੁਲ ਠੀਕ। ਹੂੰ
ਉਹਦੇ ਕੇਸ ਵੀ ਅਸੀਂ ਬਹੁਤ ਉੱਪਰ ਵਾਲੇ ਦੀ ਕਿਰਪਾ ਦੇ ਨਾਲ ਸੋਲਵ ਕੀਤੇ ਆ, ਬਹੁਤ ਸੋਲਵ ਕੀਤੇ ਆ।
ਅੱਛਾ, ਉਹ ਵੀ ਤੁਸੀਂ ਮੈਂ ਅੱਛਾ ਜੀ, ਕਿਆ ਬਾਤ ਹੈ। ਹੂੰ
ਠੀਕ ਆ। ਫਿਰ ਬਲੋਕੇਜ ਦੀ ਆ ਜਾਂਦੀ ਆ।
ਹੂੰ
ਬਲੋਕੇਜ ਦੇ ਤਾਂ ਸਾਡੇ ਕੋਲ ਬਹੁਤ ਕੇਸ ਨੇ ਜਿਹੜੇ ਹਾਰਟ ਬਲੋਕੇਜ ਆ ਜਾਂਦੀ ਆ, ਕੋਲੈਸਟਰੋਲ ਵੱਧ ਗਿਆ ਜਾਂ ਹਾਰਟ ਦਾ ਸਮਝ ਲਓ ਵੀ ਇਹ ਕਹਿੰਦੇ ਵੀ ਡਾਕਟਰ ਕਹੂਗਾ ਵੀ ਹੁਣੇ ਆਪਰੇਸ਼ਨ ਕਰਨਾ, ਸਾਨੂੰ ਸਿਰਫ ਹਫ਼ਤਾ ਇੱਕ ਦੇ ਦਿਓ ਬਸ, ਉਹ ਆਪਰੇਸ਼ਨ ਤੋਂ ਵਾਪਸੀ ਆ ਜਾਊਗਾ।
ਠੀਕ ਹੈ, ਕੋਲੇਸਟ੍ਰੋਲ ਵੱਧ ਜਾਂਦਾ ਜਾਂ ਫੈਟ, ਹਾਂ। ਇਹ ਵੈਸਾ ਕੀ ਹੁੰਦਾ ਹੈ? ਇੱਕ ਬੈਡ ਫੈਟ ਹੁੰਦੀ ਹੈ, ਇਹ ਇੱਕ ਵਸਾ ਹੈ, ਕੋਲੇਸਟ੍ਰੋਲ, ਕੀ ਚੀਜ਼ ਕੀ ਹੁੰਦੀ ਜਿਹਨਾਂ ਬਲੋਕਿੰਗ ਸ਼ੁਰੂ ਹੋ ਜਾਂਦੀ ਹੈ?
ਇਹ ਸਾਡੇ ਬਲੋਕੇਜ ਖੂਨ ਦੇ ਵਿੱਚ ਹੀ ਵੱਧਦੀ ਆ, ਕੋਲੈਸਟਰੋਲ ਵੱਧਦਾ ਨਾ, ਉਹ ਜਿੱਥੇ ਜਿੱਥੇ ਜਾ ਕੇ ਮਤਲਬ ਉਹਨੂੰ ਜਗ੍ਹਾ ਮਿਲਦੀ ਆ ਰੁਕ ਜਾਂਦਾ।
ਹੂੰ
ਇੱਕ ਰੁਕਣ ਦੀ ਦੇਰ ਆ ਫਿਰ ਤਾਂ ਉਹ ਬਲੋਕ ਕਰ ਦਿੰਦਾ ਉਹ। ਜਿਵੇਂ ਨਵਾਂ ਸਟੰਟ ਪਾਇਆ, ਸਟੰਟ ਪਾਇਆ, ਜਿੱਥੇ ਸਟੰਟ ਪੈ ਗਿਆ ਉਹਦੀ ਬਲੋਕੇਜ ਪਹਿਲਾਂ ਦੇ ਨਾਲੋਂ ਐਵਰੇਜ ਦੇ ਵਿੱਚ ਛੇਤੀ ਜਾਮ ਹੁੰਦਾ ਉਹ, ਕਿਉਂਕਿ ਉੱਥੇ ਰੁਕਣ ਦੀ ਉਹਨੂੰ ਜਗ੍ਹਾ ਮਿਲਦੀ ਆ।
ਬਿਲਕੁਲ ਠੀਕ ਹੈ। ਹੂੰ ਠੀਕ ਹੈ, ਜਗ੍ਹਾ ਮਿਲਦੀ ਹੈ ਤੇ ਉਹ ਬਲੱਡ ਦਾ ਸਰਕੂਲੇਸ਼ਨ ਉਹ ਪ੍ਰੋਪਰ ਨਹੀਂ ਚੱਲਦਾ ਹਿਸਾਬ ਨਾਲ।
ਹਾਂ, ਸਰਕ ਉਹ ਪ੍ਰੋਪਰ ਰੁਕ ਜਾਂਦਾ। ਹਾਂ, ਇਸ ਕਰਕੇ ਉਹਨਾਂ ਚੀਜ਼ਾਂ ਦਾ ਬਹੁਤ ਵਧੀਆ ਰਿਜ਼ਲਟ ਆਏ ਨੇ।
ਠੀਕ ਹੈ ਜੀ, ਠੀਕ ਹੈ। ਤੇ ਬਲੋਕਿੰਗ ਵਾਸਤੇ ਕੀ ਕੀ ਆਪਣੇ ਕੋਲ ਹੈਗਾ ਜੀ, ਕੀ ਸਮਾਧਾਨ ਨੇ ਉਹਦੇ?
ਬਲੋਕੇਜ ਵਾਸਤੇ ਸਾਡੇ ਕੋਲ ਇਹ ਡਰੋਪ ਨੇ, ਖਾਲੀ ਪੇਟ ਦੋ ਢੱਕਣ ਪੀਣੇ ਨੇ, ਦੋ ਢੱਕਣ ਪਾਣੀ ਦੇ ਪਾਉਣੇ ਆ, ਅੱਧਾ ਘੰਟਾ ਕੁਛ ਨਹੀਂ ਖਾਣਾ ਪੀਣਾ ਇਹ ਤੋਂ ਬਾਅਦ, ਤੇ ਨਾਲ ਦੋ ਕੈਪਸੂਲ ਦੇ ਦਿਓ, ਪੰਦਰਾਂ ਦਿਨ ਤੋਂ ਬਾਅਦ ਆਪਰੇਸ਼ਨ ਨਹੀਂ ਹੁੰਦਾ।
ਹੂੰ ਠੀਕ ਹੈ। ਹੂੰ ਠੀਕ ਹੈ ਜੀ। ਹੂੰ ਕਿਆ ਬਾਤ, ਉਹਨੂੰ ਪ੍ਰੈਸ਼ਰ ਵਾਲੀ ਉਹਨਾਂ ਤੋਂ ਕੱਢ ਕੇ ਸਾਰਾ ਕੋਲੇਸਟ੍ਰੋਲ ਸਾਈਡ ਤੇ ਮਾਰਨਾ।
ਹਾਂ, ਉਹ ਸਾਫ਼ ਹੋ ਜਾਣਾ। ਤਿੰਨ ਮਹੀਨੇ ਤੋਂ ਬਾਅਦ ਉਹਨੂੰ ਕੋਈ ਚੈੱਕ ਕਰਾ ਲਿਓ, ਜਿਹਦਾ ਨੱਬੇ ਪਚਾਨਵੇਂ ਪਰਸੈਂਟ ਹਾਰਟ ਬਲੋਕ ਜਾਂ ਤਿੰਨ ਮਹੀਨੇ ਦਵਾਈ ਖਾ ਲਵੇ, ਉਹ ਮੇਰਾ ਖਿਆਲ ਆ ਵੀ ਪੱਚੀ ਪੈਸੇ ਰਹਿ ਜੂਗਾ।
ਹੂੰ ਬੜੀ ਵੱਡੀ ਗੱਲ ਕਹਿ ਰਹੇ ਹੋ, ਇਹ ਦੇਖ ਕੇ ਲੋਕ ਆਉਣੇ ਬਹੁਤ ਨੇ।
ਦੇਖੋ ਮੈਂ ਤੁਹਾਨੂੰ ਦੱਸਦਾ, ਮੇਰੇ ਕੋਲੇ ਚੰਡੀਗੜ੍ਹ ਤੋਂ ਵਕੀਲ ਸਾਹਿਬ ਵੀ ਆਉਂਦੇ ਨੇ ਕਈ, ਔਰ ਉਹਨਾਂ ਦੇ ਇਹੋ ਜਿਹੇ ਵਧੀਆ ਰਿਜ਼ਲਟ ਆ, ਮੈਂ ਕਹਿ ਨਹੀਂ ਸਕਦਾ, ਉਹਨਾਂ ਨੇ ਕੈਮਰੇ ਮੂਹਰੇ ਨਹੀਂ ਆਉਣਾ।
ਹੂੰ ਹੂੰ ਹੂੰ
ਔਰ ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਦੇਣਗੇ ਜੇ ਕਿਤੇ ਵਕੀਲ ਸਾਹਿਬ ਦੇਖਦੇ ਹੋ ਆਪਣੇ, ਤੁਸੀਂ ਪੂਰੀ ਇਹਦੇ ਵਿੱਚ ਡਿਟੇਲ ਵੀ ਦੱਸ ਸਕਦੇ ਹੋ, ਬੋਲ ਕੇ ਦੱਸ ਸਕਦੇ ਹੋ, ਤੁਹਾਨੂੰ ਅਸੀਂ ਪ੍ਰੈਸ ਨਹੀਂ ਕਰਦੇ।
ਹੂੰ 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 ਠੀਕ ਹੈ। ਹੋਰ ਵੈਸੇ ਹੋਰ ਆਪਣੇ ਕੋਲ ਕੀ ਕੀ ਹੈਗਾ ਜੀ ਜੋ ਅੱਜ ਕੱਲ੍ਹ ਬਹੁਤ ਜ਼ਿਆਦਾ?
ਸ਼ੂਗਰ, ਸ਼ੂਗਰ ਵਾਸਤੇ ਹਾਂ, ਇਹ ਸਾਡਾ ਸ਼ੂਗਰ ਦਾ ਬਹੁਤ ਹੀ ਲਾਜਵਾਬ।
ਅੱਛਾ, ਸ਼ੂਗਰ, ਹਾਂ, ਇਹ ਅੱਜ ਕੱਲ੍ਹ ਬੜੀ ਚੀਜ਼ਾਂ ਚੱਲ ਰਹੀਆਂ ਨੇ। ਹੂੰ
ਇਸ ਤੋਂ ਜਿਹੜੇ ਇਹ ਇਹ ਕੌੜੀ ਆ ਦਵਾਈ, ਇਹ ਜਿਹੜੇ ਬੰਦੇ ਇਹ ਨਹੀਂ ਖਾ ਸਕਦੇ, ਕੌੜੀ ਦਵਾਈ ਨਹੀਂ ਖਾ ਸਕਦੇ, ਉਹਨਾਂ ਵਾਸਤੇ ਫਿਰ ਅਸੀਂ ਕੈਪਸੂਲ ਤਿਆਰ ਕਰਤਾ।
ਠੀਕ ਹੈ। ਹੂੰ ਠੀਕ ਹੈ।
ਇੱਕ ਕੈਪਸੂਲ ਸਵੇਰੇ, ਦੁਪਹਿਰੇ, ਸ਼ਾਮ, ਸਿਰਫ ਇੱਕ ਮਹੀਨਾ।
ਹੂੰ
ਇੱਕ ਮਹੀਨੇ ਤੋਂ ਬਾਅਦ ਇੱਕ ਸਵੇਰੇ ਇੱਕ ਸ਼ਾਮ ਦੀ ਖੁਰਾਕ ਰਹਿ ਜਾਂਦੀ ਆ।
ਇਸ ਇਹ ਕਿਹੜੇ ਸਾਈਡ ਸਭ ਦੇ ਲਈ ਆਪਣੇ ਸ਼ੂਗਰ ਘਟਦੀ ਹੈ ਕਿ ਸ਼ੂਗਰ ਵੱਧਦੀ ਹੈ, ਕੀ ਹਿਸਾਬ ਹੁੰਦਾ?
ਸ਼ੂਗਰ ਵਧਣ ਵਾਲੇ ਵਾਸਤੇ ਆ ਇਹ, ਘਟ ਘਟਣ ਵਾਲੇ ਦਾ ਤਾਂ ਕੋਈ ਔਖਾ ਨਹੀਂ ਹੈਗਾ, ਉਹਦੀ ਤਾਂ ਅਸੀਂ ਦੋ ਮਹੀਨੇ ਦਵਾਈ ਖਿਲਾਉਣੀ ਆ, ਦੋ ਮਹੀਨੇ ਤੋਂ ਬਾਅਦ ਦਵਾਈ ਬੰਦ ਕਰ ਦਿੰਦੇ ਆ।
ਹਾਂ, ਅੱਛਾ, ਠੀਕ ਹੈ ਜੀ। ਸ਼ੂਗਰ ਵਧੀ ਹੋਈ ਹੈ, ਇਹ ਉਹਦਾ ਹੱਲ ਹੈ ਇਹ।
ਇਹ ਵਧੀ ਹੋਈ ਦਾ ਇਲਾਜ ਆ।
ਹੂੰ
ਘਟੀ ਵਾਲੀ ਨੂੰ ਤਾਂ ਸਿਰਫ ਦੋ ਮਹੀਨੇ ਖਿਲਾਉਣ ਤੋਂ ਬਾਅਦ ਦੁਬਾਰਾ ਨਹੀਂ ਘਟਦੀ।
ਠੀਕ ਹੈ ਜੀ।
ਇਹ
ਤੇ ਜਿਹੜਾ ਸ਼ੂਗਰ ਵਧੀ ਹੁੰਦੀ ਹੈ, ਸਿੰਪਟਮਸ ਕੀ ਹੁੰਦੇ ਨੇ, ਉਹਨਾਂ ਨੂੰ ਆਪਣੀ ਬਾਡੀ 'ਚ ਕਿਵੇਂ ਫੀਲ ਹੋ ਜਾਂਦਾ ਸ਼ੂਗਰ ਵਧੀ ਹੋਈ ਹੈ?
ਪਹਿਲੀ ਗੱਲ ਤਾਂ ਪਤਾ ਨਹੀਂ ਲੱਗਦਾ, ਪਹਿਲੀ ਗੱਲ ਨਹੀਂ ਪਤਾ ਲੱਗਦਾ।
ਹੂੰ ਜਲਦੀ।
ਜਦੋਂ ਜ਼ਿਆਦਾ ਸਿੰਪਟਮ, ਜ਼ਿਆਦਾ ਸਰੀਰ ਜ਼ਿਆਦਾ ਹੱਥ ਪੈਰ ਸੌਣ ਲੱਗ ਜਾਂਦੇ ਆ, ਬੰਦਾ ਉਦੋਂ ਚੈੱਕ ਕਰਾਉਂਦਾ ਵੀ ਇਹ ਤਾਂ ਚਾਰ ਸੌ ਹੋ ਗਈ, ਪੰਜ ਸੌ ਹੋ ਗਈ, ਉਦੋਂ ਸ਼ਾਰਟ ਹੁੰਦਾ ਬੰਦਾ।
ਹੂੰ ਹੂੰ ਤਦ ਤੱਕ ਤੀਰ ਕਮਾਨ ਤੋਂ ਨਿਕਲ ਚੁੱਕਾ ਹੁੰਦਾ ਕਈ ਵਾਰ।
ਜਦ ਤੱਕ ਬਹੁਤ ਵਿਗੜ ਜਾਂਦਾ, ਆਪਾਂ ਚੈੱਕ ਨਹੀਂ ਕਰਾਉਂਦੇ।
ਹੂੰ ਹੂੰ ਠੀਕ ਹੈ।
ਕਰਾ ਲੈਣਾ ਚਾਹੀਦਾ, ਸਾਲ ਬਾਅਦ ਤਾਂ ਚੈੱਕ ਕਰਨਾ ਚਾਹੀਦਾ ਆਪਾਂ ਨੂੰ।
ਤੇ ਇੱਕ ਅੱਜ ਕੱਲ੍ਹ ਤੇਜ਼ ਰਫ਼ਤਾਰ ਜ਼ਿੰਦਗੀ ਹੈ, ਕਈਆਂ ਦਾ ਨਾ ਹੇਅਰ ਲੋਸ ਬਹੁਤ ਜ਼ਿਆਦਾ ਹੋ ਰਹੇ ਹੈ ਤੇ ਵਾਲ ਵਗੈਰਾ ਟੈਸਟੋਸਟੇਰੋਨ ਲੈਵਲ ਘਟਿਆ ਹੁੰਦਾ ਜਾਂ ਕੋਈ ਆਪਣੇ ਹੇਅਰ ਲੋਸ ਹੋ ਜਾਂਦੇ ਨੇ, ਇਹਦੇ ਕੀ ਕਾਰਨ ਹੁੰਦੇ, ਇਹਦਾ ਆਪਣੇ ਕੋਲ ਹੱਲ ਕੀ ਹੈ ਇਹਨਾਂ ਦਾ?
ਇਹਦੇ ਵਿੱਚ ਨਾ ਜ਼ਿਆਦਾਤਰ ਇਹ ਹੁੰਦਾ ਵੀ ਰੇਸ਼ਾ ਡਿੱਗਦਾ ਗਲੇ 'ਚ, ਉਹਦੇ ਨਾਲ ਵਾਲ ਚਿੱਟੇ ਹੋਣ ਲੱਗ ਜਾਂਦੇ ਨੇ, ਝੜਨ ਲੱਗ ਜਾਂਦੇ ਨੇ, ਜਾਂ ਨਿਗਾਹ ਘੱਟ ਜਾਂਦੀ ਆ, ਜਾਂ ਦੰਦ ਝੜਨ ਲੱਗ ਜਾਂਦੇ ਨੇ।
ਠੀਕ ਹੈ। ਹੂੰ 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 ਠੀਕ ਹੈ।
ਜ਼ਿਆਦਾਤਰ ਵਾਲਾਂ ਦਾ ਉਹਦੇ ਵਿੱਚ ਹੋ ਜਾਂਦਾ ਜਾਂ ਕੀੜਾ ਕੂੜਾ ਲੱਗ ਜਾਂਦਾ। ਜੇ ਉਹਦੇ ਵਾਸਤੇ ਜੇ ਕੀੜਾ ਕੂੜਾ ਲੱਗਦਾ ਤਾਂ ਸਾਡੇ ਕੋਲੇ ਆਹ ਤੇਲ ਪਿਆ, ਇਹਦੇ ਵਿੱਚ ਇਹਦੇ ਵਿੱਚ ਨਾਲ ਅਸੀਂ ਇਹ ਇਹ ਤਾਂ ਹੈਗਾ ਹੀ ਇਹਦਾ, ਇਹਦੇ ਵਿੱਚ ਅਸੀਂ ਇਲੈਕਟ੍ਰੋ ਦੀਆਂ ਨਾਲ ਡਰੋਪ ਪਾਉਂਦੇ ਹਾਂ, ਇਲੈਕਟ੍ਰੋ ਹੋਮਿਓਪੈਥੀ ਦੀ ਡਰੋਪ ਮਿਕਸ ਕਰਕੇ ਦਿੰਦੇ ਹਾਂ, ਕੀੜਾ ਵੀ ਨਹੀਂ ਰਹਿੰਦਾ, ਵਾਲ ਤਾਂ ਇੱਕ ਜਾਂ ਦੋ ਸ਼ੀਸ਼ੀਆਂ ਲਾਉਣ ਤੋਂ ਬਾਅਦ ਝੜਦੇ ਨਹੀਂ, ਪਹਿਲੀ ਸ਼ੀਸ਼ੀ 'ਚ ਹੀ ਬੰਦ ਹੋ ਜਾਂਦੇ ਆ।
ਹੂੰ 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 ਅੱਛਾ, ਇਹਦਾ ਵੀ ਇਲਾਜ ਆਪਣੇ ਕੋਲ ਪਿਆ ਹੈ, ਕਿਆ ਬਾਤ ਹੈ। ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ
ਔਰ ਜਿਹੜੇ ਜ਼ਿਆਦਾ ਲੰਬੇ ਕਰਨੇ ਆ, ਕਾਲੇ ਕਰਨੇ ਆ, ਉਹਦੇ ਵਾਸਤੇ ਫਿਰ ਆਹ ਹੈਗਾ, ਉਹ ਵੀ ਅਸੀਂ ਇਹਦੇ ਵਿੱਚ ਵੀ ਪਾ ਦਿੰਦੇ ਹਾਂ ਵੀ ਚਲੋ ਲੰਬੇ ਵੀ ਕਰਨੇ ਆ, ਕਾਲੇ ਵੀ ਕਰਨੇ ਆ, ਝੜਨ ਵੀ ਨਾ, ਡਰੋਪ ਇਹਦੇ ਵਿੱਚ ਵੀ ਪਾ ਕੇ ਦੇ ਦਈਦੇ ਆ।
ਹੂੰ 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 ਤੇ ਵੈਸੇ ਹੋਰ ਆਪਣੇ ਕੋਲ ਬੜਾ ਖਜ਼ਾਨਾ ਪਿਆ ਹੈ, ਹਜ਼ਾਰਾਂ ਤਰ੍ਹਾਂ ਦੀਆਂ ਇੱਥੇ ਮੈਡੀਸਿਨਸ ਦੇਖਣ ਨੂੰ ਮਿਲ ਰਹੀਆਂ ਨੇ।
ਇਹਦਾ ਬਹੁਤ ਵਧੀਆ ਰਿਜ਼ਲਟ ਆ।
ਹੋਰ ਇਹਨਾਂ ਵਿੱਚੋਂ ਕਿਹੜੀ ਕਿਹੜੀ ਮੈਡੀਸਿਨਸ ਨੇ ਜਿਹੜੀ ਅੱਜ ਕੱਲ੍ਹ ਅਮੂਮਨ ਆਮ ਜ਼ਿੰਦਗੀ 'ਚ ਇਸਤੇਮਾਲ ਕਰਨੀਆਂ ਪੈ ਜਾਂਦੀਆਂ ਨੇ ਲੋਕਾਂ ਨੂੰ?
ਜ਼ਿਆਦਾਤਰ ਦੇਖੋ ਨੌਜਵਾਨ ਜਿਹੜੇ ਮੁੰਡੇ ਆ,
ਹੂੰ
ਉਹਨਾਂ ਵਾਸਤੇ ਪ੍ਰੋਬਲਮ ਆ ਰਹੀ ਆ ਖਾਣਾ ਪੀਣਾ।
ਬਿਲਕੁਲ ਸੱਚ ਹੈ।
ਜਦੋਂ ਆਪਾਂ ਫਾਸਟ ਫੂਡ ਵਾਲੇ ਪਾਸੇ ਚਲੇ ਗਏ, ਉਹਨਾਂ ਦੀ ਅੱਜ ਕੱਲ੍ਹ ਦੀ ਮੇਰੇ ਖਿਆਲ ਪਨੀਰੀ ਜਿਹੜੀ ਹੈ ਨਾ, ਉਹ ਸੱਤਰ ਪਰਸੈਂਟ ਡੈੱਡ ਹੋ ਚੁੱਕੀ ਹੈ।
ਹੂੰ ਹੂੰ ਇਨਫਰਟਾਈਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਹਾਂ ਇਨਫਰਟਾਈਲ ਹੋ ਜਾਂਦਾ, ਬਿਲਕੁਲ ਠੀਕ ਹੈ।
ਸੈਕਸੁਅਲ ਪਾਵਰ, ਠੀਕ ਆ, ਉਹ ਉਹ ਸੱਤਰ ਪਰਸੈਂਟ ਇੰਨੀ ਡੈੱਡ ਹੋ ਚੁੱਕੀ ਕਿ ਬੱਚੇ ਬਣ ਪੈਦਾ ਕਰਨ ਦੇ ਲਾਇਕ ਨਹੀਂ ਰਹੇ।
ਇਹ ਵੀ ਗੱਲ ਬਹੁਤ ਵੱਡਾ ਪੁਆਇੰਟ ਹੈ ਜੀ, ਸਮਝਣਾ ਪੁਆਇੰਟ ਹੈ। ਹੂੰ ਮਤਲਬ ਸਪਰਮ ਕਾਊਂਟ ਜਿਹੜਾ ਹੁੰਦਾ ਉਹ 'ਚ ਕਮੀ ਆਈ ਪਈ ਹੈ।
ਸਪਰਮ ਕਾਊਂਟ ਘੱਟ ਜਾਂਦੇ, ਘੱਟ ਜਾਂਦੇ ਆ, ਬਿਲਕੁਲ ਘੱਟਦੇ ਨੇ।
ਠੀਕ ਹੈ, ਠੀਕ ਹੈ।
ਉਹਦੇ ਵਾਸਤੇ ਸਾਡੇ ਕੋਲ ਕੈਪਸੂਲ ਨੇ।
ਹੂੰ
ਇਹ ਸਮਝ ਲਓ ਵੀ ਤੀਹ ਸਾਲ ਤੋਂ ਲੈ ਕੇ ਅੱਸੀ ਸਾਲ ਤੱਕ ਵੀ ਖਾਣ ਵਾਲੇ ਆ।
ਠੀਕ ਹੈ ਜੀ। ਇਹਨੂੰ ਆਪਾਂ ਕੀ ਗੋਲਡ ਕੈਪਸੂਲ ਕਵਾਂਗੇ, ਕੀ ਕਵਾਂਗੇ ਇਹਨੂੰ?
ਗੋਲਡ ਗੋਲਡ ਕੈਪਸੂਲ ਸਾਡਾ ਤਾਂ ਗੋਲਡ ਨਾਲ ਹੀ ਹੈ, ਗੋਲਡ ਕੈਪਸੂਲ ਨੇ ਇਹ।
ਹਾਂ ਠੀਕ ਹੈ, ਠੀਕ ਹੈ। ਤੇ ਇਹਦੀ ਕਿੰਨੀ ਖੁਰਾਕ ਚਾਹੀਦੀ ਹੁੰਦੀ ਹੈ ਕਿ ਦਿਨ 'ਚ ਇੱਕ ਇੱਕ ਦਿਨ ਦਾ ਇੱਕ ਕੈਪਸੂਲ?
ਇੱਕ ਕੈਪਸੂਲ ਡੇਲੀ, ਇੱਕ ਚੌਵੀ ਘੰਟੇ 'ਚ ਇੱਕ ਕੈਪਸੂਲ, ਇੱਕ, ਹਾਂ, ਡੇਲੀ ਖਾਣਾ ਹੁੰਦਾ।
ਇੱਕ ਕੈਪਸੂਲ, ਠੀਕ ਹੈ, ਠੀਕ ਹੈ। ਜੇ ਕਿਸੇ ਨੂੰ ਲੱਗਦਾ ਵੀ ਕੋਈ ਉਹਨੂੰ ਕੋਈ ਇਨਫਰਟੀਲਿਟੀ ਜਾਂ ਆਪਣੇ ਕੋਈ ਸਪਰਮ ਕਾਊਂਟ ਘੱਟ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਹੋਰ, ਠੀਕ ਹੈ।
ਬਿਲ ਬਿਲਕੁਲ ਹਾਂ, ਠੀਕ ਹੈ,
ਇਹਦੇ ਵਿੱਚ ਜਿਹੜੀ ਕੋਈ ਪ੍ਰੀ ਮੈਚੁਰ ਇਜੈਕੂਲੇਸ਼ਨ ਹੁੰਦੀ ਹੈ ਜਾਂ ਥੋੜ੍ਹਾ ਜਿਹਾ ਕੁਝ ਟਾਈਮਿੰਗ ਵਗੈਰਾ, ਉਹਦਾ ਵੀ ਕੋਈ ਹੱਲ ਹੋ ਜਾਂਦਾ ਇਹਦੇ ਵਿੱਚ?
ਸਾਰਾ ਕੁਛ ਹੀ ਕਰਨਾ ਇਹਨੇ। ਇਹ ਤਾਂ ਜਦੋਂ ਜਦੋਂ ਤੁਸੀਂ ਪੰਦਰਾਂ ਕੁ ਦਿਨ ਖਾ ਲਿਆ, ਪੰਦਰਾਂ ਦਿਨਾਂ ਤੋਂ ਬਾਅਦ ਰੰਗ ਦੇਖਿਓ ਬੰਦੇ ਦਾ ਕੀ ਕਰਦਾ ਹੈ।
ਠੀਕ ਹੈ,
ਹਾਂ, ਪਰ ਇਹ ਆ ਵੀ ਸ਼ਰਤ ਉਹਨੂੰ ਉਨਕਾ ਫਾਸਟ ਫੂਡ ਬੰਦ ਕਰਨਾ ਪੈਂਦਾ।
ਠੀਕ ਹੈ।
ਜੇ ਫਾਸਟ ਫੂਡ ਬੰਦ ਕਰੂਗਾ, ਪਹਿਲੇ ਦੂਜੇ ਦਿਨ ਰਿਜ਼ਲਟ ਦੇ ਦਿੰਦਾ ਹੈ।
ਮਾਰ ਘੋੜੇ ਵਾਂਗੂ ਭੱਜਿਆ ਫਿਰੂਗਾ ਫਿਰ ਸਾਰੇ ਪਾਸੇ, ਕਿਆ ਬਾਤ ਹੈ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਹੋਰ ਜੀ ਆਪਾਂ ਕੁਝ ਹੋਰ ਚੱਲੀਏ, ਕੁਝ ਹੋਰ ਆਪਣੇ ਕੋਲ?
ਹੋਰ ਸਪੈਸ਼ਲ ਤੇਲ ਆ ਜਾਂਦਾ ਸਾਡੇ ਕੋਲ ਇੱਕ ਇੱਕ ਤਾਂ ਗੋਡਿਆਂ ਦੇ ਵਾਸਤੇ ਆ ਜਿਹੜਾ ਗਰੀਸਿੰਗ ਵਾਸਤੇ, ਇੱਕ ਸਪੈਸ਼ਲ ਤੇਲ ਆ ਜਿਹੜੇ ਸੀਪੀ ਬੱਚੇ ਹੁੰਦੇ ਆ ਜਨਮ ਤੋਂ, ਜਿਹੜੇ ਆਪਾਂ ਦੇਖਿਆ ਹੀ ਆ ਜਿਵੇਂ ਜਨਮ ਤੋਂ, ਹਾਂ, ਜਨਮ ਤੋਂ ਬੱਚੇ ਜਿਹੜੇ ਵਿਕਲਾਂਗ ਹੁੰਦੇ ਨੇ, ਹੱਥ ਪੈਰ ਨਹੀਂ ਚੱਕਦੇ, ਗਰਦਨ ਨਹੀਂ ਚੱਕਦੇ, ਬਿਲਕੁਲ ਲੁਟਕਦੀਆਂ ਰਹਿੰਦੀਆਂ ਨੇ।
ਹੂੰ ਹੂੰ ਹਾਂ, ਜਿਵੇਂ ਛੋਟੀ ਬੱਚੀ ਆਈ ਸੀ ਉਹਦੇ, ਹਾਂ ਲੱਤਾਂ। ਹੂੰ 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 ਹੂੰ
ਤੁਸੀਂ ਚਾਰ ਹਫ਼ਤੇ, ਤਿੰਨ ਹਫ਼ਤੇ ਲਿਆ ਕੇ ਤੁਸੀਂ ਤੇਲ ਲਾ ਕੇ ਇੱਥੇ ਸਾਡੇ ਪੁਆਇੰਟ ਲੱਗਦੇ ਨੇ ਆ, ਹਰੇਕ ਹਫ਼ਤੇ ਲਵਾਇਆ ਕਰੋ, ਕਿਸੇ ਨੂੰ ਵੀ ਪ੍ਰੋਬਲਮ ਆਉਂਦੀ ਆ।
ਹੂੰ ਹੂੰ ਹੂੰ
ਤੀਜੇ ਚੌਥੇ ਹਫ਼ਤੇ ਬੱਚਾ ਗਰਦਨ ਚੱਕੂਗਾ,
ਠੀਕ ਹੈ, ਕਿਆ
ਬਸ ਉਸ ਤੋਂ ਬਾਅਦ ਫਿਰ ਜਾਣੀ ਉਹਨੂੰ ਤੁਰਨ ਦੇ ਲਾਇਕ ਜ਼ਰੂਰ ਬਣ ਜਾਂਦਾ ਹੈ, ਆਪਣਾ ਆਪ ਸੰਭਾਲਣ ਜੋਗਾ ਹੋ ਜਾਂਦਾ।
ਠੀਕ ਹੈ, ਠੀਕ
ਜਿਹੜਾ ਬੱਚਾ ਉੱਠਦਾ ਹੀ ਨਹੀਂ ਹੈਗਾ ਉਹ ਵੀ ਆਹ ਤੇਲ ਦੇ ਨਾਲ।
ਹੂੰ ਠੀਕ ਹੈ, ਕਿਆ ਬਾਤ ਹੈ। ਸੋ ਆਪਣੇ ਕੋਲ ਤਕਰੀਬਨ ਹਰ ਤਰ੍ਹਾਂ ਦੀ ਹਰ ਸਮੱਸਿਆ ਦਾ ਸਮਾਧਾਨ ਇੱਥੇ ਮਿਲੂਗਾ।
ਬਿਲ ਬਿਲਕੁਲ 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 ਬਿਲਕੁਲ।
ਔਰ ਸੋ ਆਪਣੀ ਟਾਈਮਿੰਗ ਕੀ ਰਹੂਗੀ ਇੱਥੇ ਦੀ?
ਟਾਈਮਿੰਗ ਸਵੇਰੇ ਤਕਰੀਬਨ ਸਾਢੇ ਕੁ ਨੌ ਸਰਦੀਆਂ ਦਾ ਟਾਈਮ ਆ ਸਾਡਾ, ਸ਼ਾਮੀ ਸੱਤ ਸਾਢੇ ਸੱਤ ਵਜੇ ਤੱਕ ਲਗਾਤਾਰ ਹੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਕ ਵਾਰ ਆਪਣਾ ਐਡਰੈਸ ਬੋਲ ਕੇ ਦੱਸੋ ਵੈਦ ਸਾਹਿਬ, ਐਡਰੈਸ ਪੂਰਾ ਆਪਣਾ ਕੀ ਬਣਦਾ ਹੈ?
AYURVEDIC SARAB ROG, Ludhiana, opposite new Shimlapuri Dussehra ground,
ਹੂੰ ਠੀਕ ਹੈ ਜੀ। ਤੇ ਇੱਕ ਵਾਰ ਆਪਣਾ ਫੋਨ ਨੰਬਰ ਬੋਲ ਦਿਓ ਜ਼ਰੂਰ ਨਾਲ।
nine triple eight double zero two eight four eight, ਇਹ ਨੰਬਰ ਸਾਡਾ ਇੱਥੇ ਲੈਂਡਲਾਈਨ ਦਾ ਨੰਬਰ ਹੈ, ਅਤੇ ਬੇਟੇ ਦਾ ਨੰਬਰ ਜਿਹੜਾ ਹੈਗਾ ਪਚਾਨਵੇਂ ਨੌ ਸੌ ਇੱਕੀ ਵੀਹ ਹਜ਼ਾਰ, ਦੋ ਨੰਬਰ ਚੱਲਦੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਹੋਰ ਜਿਹੜੇ ਸਕਰੀਨ 'ਤੇ ਦੂਜੇ ਨੰਬਰ ਆ ਉਹ ਵੀ ਨਾਲ ਤੁਹਾਡੇ ਸਾਹਮਣੇ ਆ ਆਈ ਜਾਣੇ ਆ, ਉਹਨਾਂ ਦੇ ਉੱਤੇ ਜ਼ਰੂਰ ਕੰਟੈਕਟ ਕਰੋ।
ਠੀਕ ਹੈ ਜੀ। ਸੋ ਦਰਸ਼ਕੋ, ਠੀਕ ਹੈ ਜੀ। ਸੋ ਦਰਸ਼ਕੋ, ਇਹ ਸਨ ਵੈਦ ਬਲਬੀਰ ਸਿੰਘ ਜੀ ਆਯੁਰਵੈਦਿਕ ਸਰਬ ਰੋਗ ਤੋਂ, ਜਿਨ੍ਹਾਂ ਨੇ ਦੱਸਿਆ ਕਿ ਸਾਡੇ ਕੋਲ ਕੁਦਰਤੀ ਰੂਪ ਦੇ ਨਾਲ ਜਿਹੜੀ ਇੱਕ ਆਰਗੈਨਿਕ ਵੇ ਹੁੰਦਾ, ਕੁਦਰਤੀ ਵੇ ਹੁੰਦਾ, ਉਹਦੇ ਨਾਲ ਅਸੀਂ ਹਰ ਤਰ੍ਹਾਂ ਦੀ ਸਮੱਸਿਆ ਦਾ ਸਮਾਧਾਨ ਕਰਦੇ ਹਾਂ, ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਕਰਦੇ ਹਾਂ, ਕਿਉਂਕਿ ਕੁਦਰਤ ਦੇ ਕੋਲ ਬੜੀ ਤਾਕਤ ਹੈ ਤੇ ਸਿਰਫ ਇੱਕ ਲੋੜ ਹੁੰਦੀ ਹੈ ਸੋਚ ਦੀ, ਸਮਝ ਦੀ, ਇੱਕ ਸਿਰਫ ਕਹਿੰਦੇ ਵੀ ਤੀਰ ਨਿਸ਼ਾਨੇ ਤੇ ਲੱਗਣਾ ਚਾਹੀਦਾ ਹੈ। ਤੇ ਜੇਕਰ ਤੁਹਾਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੈਗੀ ਹੈ ਸਿਰ ਤੋਂ ਪੈਰ ਤੱਕ, ਤਾਂ ਆ ਕੇ ਇੱਥੇ ਸਲਾਹ ਮਸ਼ਵਰਾ ਕਰ ਸਕਦੇ ਹੋ, ਕਿਉਂਕਿ ਹੋ ਸਕਦਾ ਹੈ ਵੀ ਕੁਝ ਅਜਿਹੀਆਂ ਗੱਲਾਂ ਹੋਣ ਜਿਹੜੀਆਂ ਅਸੀਂ ਅੱਜ ਆਪਸ ਸਾਂਝੀਆਂ ਨਹੀਂ ਕਰ ਪਾਏ ਹਾਂ, ਲੇਕਿਨ ਤੁਹਾਨੂੰ ਉਹ ਤਕਲੀਫ ਹੋਵੇ ਤੇ ਇੱਥੇ ਆ ਕੇ ਇੱਕ ਵਾਰ ਸੰਪਰਕ ਜ਼ਰੂਰ ਕਰੋ, ਜ਼ਰੂਰ ਮਿਲੋ। ਐਡਰੈਸ ਦੱਸਤਾ ਹੈ, ਫੋਨ ਨੰਬਰ ਦੱਸਤਾ ਹੈ। ਸੋ ਲੁਧਿਆਣੇ ਵਿੱਚ ਆ ਕੇ ਵੈਦ ਬਲਬੀਰ ਸਿੰਘ ਜੀ ਆਯੁਰਵੈਦਿਕ ਸਰਬ ਰੋਗ ਤੁਹਾਡੀ ਸੇਵਾ 'ਚ ਹਰਦਮ ਹਾਜ਼ਰ ਹੈ। ਸੋ ਦੇਸ਼ ਹੀ ਨਹੀਂ ਵਿਦੇਸ਼ਾਂ ਤੋਂ ਵੀ ਜਿਹੜੇ ਲੋਕ ਇੱਥੇ ਆ ਰਹੇ ਨੇ। ਤੁਸੀਂ, ਤੁਹਾਡਾ ਨਾਮ ਜੀ?
ਕੁਲਜਿੰਦਰ ਕੌਰ।
ਤੁਸੀਂ ਕਿੱਥੋਂ ਦੀ?
ਅ, ਅਸੀਂ ਪਿੰਡ ਸਰੀ, ਅਦਰਵਾਈਜ਼ ਅਸੀਂ ਕੈਨੇਡਾ ਤੋਂ ਆਏ ਹਾਂ।
ਠੀਕ ਹੈ ਜੀ, ਠੀਕ ਹੈ। ਤੇ ਕੀ ਬੱਚੇ ਨੂੰ ਤਕਲੀਫ ਕੀ ਹੈ ਜੀ?
ਇਹ ਡਿਵੈਲਪਮੈਂਟਲੀ ਡਿਲੇਡ ਹੈ ਜੀ।
ਠੀਕ ਹੈ,
ਇਹ ਤੁਰਦਾ ਨਹੀਂ ਹੈਗਾ, ਬੋਲਦਾ ਨਹੀਂ ਹੈਗਾ।
ਠੀਕ ਹੈ।
ਹਾਂਜੀ।
ਤੇ ਹੁਣ ਇੱਥੇ ਆ ਕੇ ਕੋਈ ਆਸ ਦੀ ਕਿਰਨ ਲੱਗ ਰਹੀ ਹੈ ਤੁਹਾਨੂੰ?
ਟਰਾਈ ਤਾਂ ਕਰ ਰਹੇ ਹਾਂ, ਸੋਚ ਕੇ ਤੇ ਹੀ ਆਏ ਹਾਂ।
ਠੀਕ ਹੈ ਜੀ, ਠੀਕ ਹੈ। ਤੇ ਅੱਜ ਕਿੰਨੀ ਵਾਰ ਆਏ ਹੋ?
ਪਹਿਲੀ ਵਾਰ।
ਅੱਜ ਪਹਿਲੀ ਵਾਰ ਹੀ ਆਏ ਹੋ ਕਿ ਫਸਟ ਟਾਈਮ? ਵੈਦ ਸਾਹਿਬ, ਪਹਿਲੀ ਵਾਰ ਇੱਕ ਆਸ ਦੀ ਕਿਰਨ ਕੋਈ ਜਾਗ ਰਹੀ ਹੈ, ਕੋਈ ਉਮੀਦ ਲੈ ਕੇ ਆਏ ਨੇ, ਕਿਵੇਂ ਲੱਗਦਾ, ਕੀ ਇੰਪਰੂਵਮੈਂਟ?
ਇਹਨਾਂ ਨੇ ਫਰਵਰੀ ਅਠਾਈ ਨੂੰ ਜਾਣਾ, ਜਾਣ ਤੋਂ ਪਹਿਲਾਂ ਇਹਨਾਂ ਨੂੰ ਪੁੱਛ ਲਿਓ ਤੁਸੀਂ, ਜੇ ਤੁਰੂਗਾ ਨਹੀਂ ਘੱਟੋ ਘੱਟ ਪੰਜਾਹ ਪਰਸੈਂਟ ਠੀਕ ਹੋ ਕੇ ਜਾਊ।
ਬੱਚਾ ਤੁਰ ਕੇ ਜਾਊਗਾ, ਖੇਡ ਖੇਡਦਾ ਜਾਊਗਾ ਤਾਂ। ਕੀ ਬਾਤ ਹੈ, ਠੀਕ ਹੈ ਜੀ,
ਇਹ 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 ਸਪੈਸ਼ਲ ਤੇਲ ਦੀ ਇਹ ਸਪੈਸ਼ਲਟੀ ਹੈ ਇਹ।
ਠੀਕ ਹੈ, ਠੀਕ ਹੈ ਜੀ। ਸੋ ਵੈਦ ਜੀ ਕਹਿ ਰਿਹਾ ਕਿ ਪੰਜਾਹ ਪਰਸੈਂਟ ਤਾਂ ਠੀਕ ਕਰਕੇ ਭੇਜਾਂਗੇ, ਤਸੱਲੀ ਹੈ ਜੀ ਫਿਰ ਤੇ ਹੁਣ?
ਬਹੁਤ ਆਸ ਹੈ, ਉਮੀਦ ਹੈ, ਜੋ ਕਹਿ ਰਹੇ ਨੇ ਤਾਂ ਜ਼ਰੂਰ ਹੋਊਗਾ, ਵਾਹਿਗੁਰੂ ਕਿਰਪਾ ਕਰੂਗੇ।
ਹੂੰ ਠੀਕ ਹੈ। ਤੇ ਫਿਲਹਾਲ ਬਿਲਕੁਲ ਇਹ ਚੱਲ ਫਿਰ ਨਹੀਂ ਪਾ ਰਿਹਾ?
ਇਹ ਨਹੀਂ।
ਹਲੇ ਨਹੀਂ ਹੈ।
ਨਹੀਂ, ਉਹ ਖੜਾ ਖੜਦਾ ਪਰ ਸਪੋਰਟ ਨਾਲ, ਤੁਰਦਾ ਬਿਲਕੁਲ ਨਹੀਂ ਹੈਗਾ ਆਪ।
ਠੀਕ ਹੈ, ਹੂੰ ਠੀਕ ਹੈ।
ਹਾਂਜੀ, ਤੇ
ਤੇ ਕੀ ਕਾਰਨ ਕੀ ਸਮਝਦੇ ਹੋ ਕਿਉਂ ਹੋ ਜਾਂਦਾ ਬੱਚੇ ਨੂੰ ਏਦਾਂ, ਕੋਈ ਦੱਸਦੇ ਡਾਕਟਰ ਇਸ ਤਰ੍ਹਾਂ?
ਇਹ- ਇਹਨੂੰ ਥੋੜੀ ਬਰਥ ਤੋਂ ਹੀ ਪ੍ਰੋਬਲਮ ਸੀਗੀ ਬ੍ਰੇਨ।
ਹਾਂ, ਅੱਛਾ, ਬਾਈ ਬਰਥ ਬ੍ਰੇਨ, ਠੀਕ ਹੈ, ਠੀਕ ਹੈ।
ਹਾਂਜੀ।
ਇਹ ਦੋ ਮਹੀਨੇ ਦਾ ਸੀ ਜਦੋਂ ਇਹਦੀ ਪ੍ਰੋਬਲਮ ਸਟਾਰਟ ਹੋਈ ਹੈ।
ਹੂੰ
ਉਸ ਤੋਂ ਬਾਅਦ ਇਹ ਫਿਰ ਸਾਲ ਡੇਢ ਸਾਲ ਬੈੱਡ 'ਤੇ ਹੀ ਸੀਗਾ, ਕੋਈ ਮੂਵਮੈਂਟ ਨਹੀਂ ਸੀਗੀ।
ਹੂੰ
ਹੁਣ ਫਰਕ ਹੈ, ਇਸ ਕਰਕੇ ਅਸੀਂ ਇਹਨੂੰ ਉਰੇ ਲੈ ਕੇ ਆਏ ਹਾਂ।
ਠੀਕ ਹੈ ਜੀ।
ਹਾਂਜੀ।
ਵੈਸੇ ਤੁਸੀਂ ਅਜਿਹੇ ਜਿਹੜੇ ਸੀਪੀ ਬੱਚੇ ਹੁੰਦੇ ਕਈ ਇਲਾਜ ਕਰਦੇ ਹੋ, ਕਾਫੀ ਬੱਚੇ ਤੁਹਾਡੇ ਕੋਲ ਆਉਂਦੇ ਨੇ, ਕਾਰਨ ਕੀ ਹੈ ਬੱਚਿਆਂ ਦੇ ਸਭ ਦੇ ਬਾਈ ਬਰਥ ਹੀ ਹੁੰਦਾ?
ਦੇਖੋ, ਕੁਛ ਬਾਈ ਬਰਥ ਇੱਦਾਂ ਹੈ, ਕਈ ਜਿਹੜੇ ਨੋਰਮਲ ਡਿਲੀਵਰੀ ਦੇ ਕੇਸ ਦੇ ਵਿੱਚ ਹੋ ਜਾਂਦੇ ਨੇ, ਕਈ ਵਾਰੀ ਉੱਥੇ ਬੱਚੇ ਦੇ ਨਾਲ ਖਿੱਚ ਧੂ ਹੋ ਜਾਂਦੀ ਆ, ਉੱਥੇ ਵੀ ਨ- ਨਸਾਂ ਨੂੰ ਪ੍ਰੋਬਲਮ ਆ ਜਾਂਦੀ ਆ ਪਿੱਛੋਂ ਤੋਂ, ਇਹ ਉਹ ਉਸੇ ਟਾਈਮ ਕਈ ਤਾਂ ਖਰਾਬ ਹੋ ਜਾਂਦੇ ਨੇ।
ਹੂੰ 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 ਬਿਲਕੁਲ, ਪਿੱਛੇ ਨਾੜ ਦੱਬੀ ਜਾਂਦੀ, ਹਾਂ ਬਿਲਕੁਲ ਠੀਕ ਹੈ, ਹੈਡ ਬੱਚੇ ਨੂੰ ਠੀਕ ਹੈ।
ਹਾਂ, ਕੁਛ ਬਾਈ ਬਰਥ ਜਿਹੜੀ ਆ ਉੱਦਾਂ ਪ੍ਰੋਬਲਮ ਆ ਜਾਂਦੀ ਆ, ਸਵੈਲਿੰਗ ਆ ਗਈ ਦਿਮਾਗ 'ਤੇ, ਸੋਜ ਆ ਗਈ, ਅਤੇ ਤਾਂ ਵੀ ਨਹੀਂ ਉਹਨਾਂ ਨੇ ਗਰੋਥ ਕਰਨੀ ਹੈਗੀ।
ਹੂੰ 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 ਚਲੋ
ਅਸੀਂ ਇਲਾਜ ਇਹਦਾ ਬ੍ਰੇਨ 'ਤੇ ਔਰ ਪੈਰਾਂ ਤੋਂ ਕਰਨਾ, ਪੈਰ ਤੋਂ ਲੈ ਕੇ ਸਿਰ ਤੱਕ ਦੀਆਂ ਨਸਾਂ ਖੋਲ੍ਹਣੀਆਂ ਨੇ ਅਤੇ ਆਪਣੇ ਆਪ ਹੀ ਸਹੀ ਹੋ ਜਾਂਦਾ ਉਹ।
ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਠੀਕ ਹੈ। ਸੋ ਤੁਸੀਂ ਸੁਣਿਆ ਕੀ ਕੁਝ ਕਿਹਾ AYURVEDIC SARAB ROG ਤੋਂ ਵੈਦ ਬਲਬੀਰ ਸਿੰਘ ਜੀ ਨੇ, ਤੇ ਦੇਖਿਆ ਕਿ ਕਿਸ ਤਰ੍ਹਾਂ ਹਜ਼ਾਰਾਂ ਲੋਕ ਹਰ ਮਹੀਨੇ ਆਉਂਦੇ ਨੇ ਤੇ ਹਰ ਤਰ੍ਹਾਂ ਦੀ ਸਮੱਸਿਆ ਦਾ ਸਮਾਧਾਨ ਪਾਉਂਦੇ ਨੇ। ਹੋਵੇ ਵੀ ਕਿਉਂ ਨਾ, ਜਦੋਂ ਕੁਦਰਤੀ ਰੂਪ ਦੇ ਨਾਲ ਆਯੁਰਵੈਦਿਕ ਵੇ ਦੇ ਨਾਲ ਇਲਾਜ ਕੀਤੇ ਜਾਂਦੇ ਆ ਤਾਂ ਸਿਰ ਤੋਂ ਪੈਰ ਤੱਕ ਜਿੰਨੀ ਮਰਜ਼ੀ ਵੱਡੀ ਤੋਂ ਵੱਡੀ, ਪੁਰਾਣੀ ਤੋਂ ਬਿਮਾਰੀ ਕੋਈ ਬਿਮਾਰੀ ਕਿਉਂ ਨਾ ਹੋਵੇ, ਪ੍ਰੇਮ ਪਿਆਰ ਦੇ ਨਾਲ, ਵਿਸ਼ਵਾਸ ਦੇ ਨਾਲ ਇਸ ਤਰ੍ਹਾਂ ਇਲਾਜ ਕੀਤਾ ਜਾਂਦਾ ਕਿ ਪਰਿਵਾਰਾਂ ਦੇ ਪਰਿਵਾਰ ਤਸੱਲੀ ਅਤੇ ਦਿਲਾਂ ਵਿੱਚ ਖੁਸ਼ੀ ਲੈ ਕੇ ਹੀ ਲੁਧਿਆਣੇ ਸਥਿਤ AYURVEDIC SARAB ROG ਤੋਂ ਤੇ ਵੈਦ ਬਲਬੀਰ ਸਿੰਘ ਜੀ ਤੋਂ ਆਸ਼ੀਰਵਾਦ ਲੈ ਕੇ ਇੱਕ ਚੰਗੇ ਭਵਿੱਖ ਦੇ ਨਾਲ ਇੱਥੋਂ ਦੀ ਹੱਸਦੇ ਹੋਇਆਂ ਬਾਹਰ ਨਿਕਲਦੇ ਆ।